ਵੀ ਜਦੋਂ ਦੇਖਣ ਆ ਗਏ ਨਾ ਮੈਨੂੰ, ਤੇ ਐ ਨਹੀਂ ਹੈਗਾ ਵੀ ਉਹ ਮੈਨੂੰ ਫਿੱਟ ਨਹੀਂ ਕਰਨਗੇ। ਕਿਉਂ?
ਨਹੀਂ, ਮੈਂ ਇਹੀ ਕੁਛ ਕਰ ਸਕਦੀ ਆ। ਮੈਂ ਭਰਜਾਈ ਵਾਲੇ ਫਰਜ਼ ਵੀ ਨਿਭਾਉਣੀ ਆ ਤੇ ਮਾਂ ਵਾਲੇ ਵੀ। ਇਹ ਤੇ ਪਾਓ ਮਿੱਟੀ, ਉਹਨੂੰ ਇਹ ਗੱਲ ਦਾ ਪਤਾ ਨਾ ਲੱਗੇ ਵੀ ਆਪਾਂ ਉਹਨੂੰ ਰਿਸ਼ਤਾ ਕਰਾਉਂਦੇ ਨਹੀਂ।
ਹਾਂ, ਚਰਨੋ।
ਤੂੰ ਇੱਥੋਂ ਜਾਈਂ ਪਲੀਏ।
ਠੀਕ ਹੈ।
ਪਲੀਏ ਜਾ ਕੇ ਉਤਰ ਜਾਈਂ, ਉੱਥੇ ਸਟੇਸ਼ਨ ਤੇ ਤੈਨੂੰ ਬੰਦਾ ਜ਼ਰੂਰ ਮਿਲੂਗਾ।
ਬਸ ਠੀਕ ਹੈ, ਇਹ ਸਾਰੀ ਹੁਣ ਤੇਰੀ ਜ਼ਿੰਮੇਵਾਰੀ ਹੈ।
ਮੇਰੀ ਜ਼ਿੰਮੇਵਾਰੀ ਆ।
ਚੱਲ ਠੀਕ ਹੈ।
ਹਜੇ ਕਹਿੰਦੀ ਆ, ਤੂੰ ਕੰਮ ਨਹੀਂ ਕਰਦੀ, ਕੰਮ ਨਹੀਂ ਕਰਦੀ। ਮੇਰੇ ਨਾਲ ਸਰੀਕੇ ਤਾਂ ਇੰਨੇ ਕਰਦੀ ਆ ਨਾ, ਕੱਪੜੇ ਨਹੀਂ ਸੀ ਇਹ ਧੋ ਸਕਦੀ। ਦੋ ਰੋਟੀਆਂ ਪਕਾਉਂਦੀ ਆ ਤਾਂ ਕੰਮ ਵਾਲੀ ਬਣ ਕੇ ਬਹਿ ਜਾਂਦੀ ਆ। ਲਾਹ ਲਾ ਸਿੱਟਣ ਵਾਲੀ ਆ। ਲੈ ਦੱਸ, ਕੱਲ ਸ਼ਾਮੀ ਪਾਏ ਸੀ, ਐਨੀ ਛੇਤੀ ਇਹਨਾਂ ਨੂੰ ਕੀ ਲੱਗ ਗਏ? ਘੱਟੋ ਘੱਟ 2 ਦਿਨ ਤਾਂ ਇੱਕ ਸੂਟ ਨਾਲ ਕੱਢੇ। ਗੋਹਾ ਨਹੀਂ ਸਿੱਟਣਾ, ਕੋਈ ਕੂੜਾ ਨਹੀਂ ਸਿੱਟਣਾ, ਪੋਚਾ ਨਹੀਂ ਲਾਉਣਾ, ਸਾਰੇ ਕੰਮ ਮੇਰੇ ਸਿਆਪੇ ਗਲ ਪਏ ਹੋਏ ਆ।
ਉਹ ਭਰਜਾਈ, ਕਿਵੇਂ ਬਾਹਲੀ ਕੱਲੀ ਬੁੜਬੁੜ ਕਰੀ ਜਾਂਦੀ ਆ, ਖੈਰ ਹੈ?
ਕਿੱਥੋਂ ਖੈਰ ਆ? ਮੈਂ ਤਾਂ ਉਹ ਘੜੀ ਨੂੰ ਉਡੀਕਦੀ ਆ ਵੀ ਕਦੋਂ ਤੇਰੇ ਘਰ ਵਾਲੀ ਲਿਆਵਾਂ, ਮੇਰੇ ਨਾਲ ਕੋਈ ਕੰਮ ਧੰਦਾ ਕਰਾਇਆ ਕਰੇ। ਉਹ ਵੜ ਗਈ ਅੰਦਰ ਸਦੇਹਾਂ ਹੀ।
ਅੱਛਾ, ਭਰਜਾਈ ਆਪਦੇ ਲਈ ਸੋਚਦੀ ਆ, ਫਿਰ ਮੇਰੇ ਬਾਰੇ ਨਹੀਂ ਸੋਚਦੀ। ਬਸ ਵੀ ਮੇਰੇ ਨਾਲ ਕੰਮ ਕਰਾਉਣ ਲੱਗ ਜੇ ਆਉਣ ਸਾਰ ਹੀ, ਹੈਂ?
ਫਿਰ ਜੇ ਹੁਣ ਲਿਆਵਾਂਗੇ, ਕੰਮ ਤਾਂ ਕਰਾਵਾਂਗੇ ਹੀ।
ਚੱਲ ਉਹ ਤਾਂ ਖੈਰ ਕੰਮ ਤਾਂ ਕਰਾਉਣਾ ਹੀ ਹੈ, ਨਾਲੇ ਉਹ ਕਿਹੜਾ ਲਿੱਸੀ ਹੋ ਜੂ ਜੇ ਤੇਰੇ ਨਾਲ ਕੰਮ ਕਰਾਊ।
ਉਹੀ ਤਾਂ ਗੱਲ ਹੈ।
ਹਾਂ, ਚੱਲ ਇਹ ਤਾਂ ਵਧੀਆ ਗੱਲ ਹੈ। ਫਿਰ ਭਰਜਾਈ ਹੁਣ ਐ ਤਾਂ ਦੱਸ ਵੀ ਅੱਜ ਸਵੇਰੇ ਆਉਂਦੇ ਆ ਕਿ ਕਦੋਂ ਆਉਣਗੇ ਦੇਖਣ ਦੁੱਖਣ?
ਉਹ ਮੇਰੀ ਗੱਲ ਚੱਲੀ ਜਾਂਦੀ ਉਹਨਾਂ ਨਾਲ। ਆਉਣਗੇ, ਦੱਸ ਪਾਈ ਹੋਈ ਆ, ਦੇਖਣ ਵਾਲੇ ਆਉਣਗੇ ਇੱਕ ਅੱਧੇ ਦਿਨ ਤੈਨੂੰ। ਫੇਰ ਹੀ ਗਾਹਾਂ ਗੱਲ ਹੋਊ ਜੇ ਕੋਈ ਦੇਖਣ ਆਊਗਾ।
ਹਾਂ, ਇਹ ਤਾਂ ਹੈ ਭਰਜਾਈ। ਊਂ ਐ ਹੈ ਵੀ ਜਦੋਂ ਦੇਖਣ ਆ ਗਏ ਨਾ ਮੈਨੂੰ, ਤੇ ਐ ਨਹੀਂ ਹੈਗਾ ਵੀ ਉਹ ਮੈਨੂੰ ਫਿੱਟ ਨਹੀਂ ਕਰਨਗੇ। ਕਿਉਂ ਤੇ ਅੱਗੇ ਨਾਲੋਂ ਮੈਂ ਬਹੁਤ ਵਧੀਆ ਲੀੜਾ ਕੱਪੜਾ ਪਾਉਣ ਲੱਗ ਗਿਆ ਤੇ ਨਾਲੇ ਮੇਰੀ ਰਹਿਣੀ ਬਹਿਣੀ ਦਾ ਬਹੁਤ ਫਰਕ ਪੈ ਗਿਆ। ਹੁਣ ਨਹੀਂ ਮੈਂ ਲੱਗਦਾ ਵੀ ਬੁੜ੍ਹਾ ਜਿਹਾ, ਹੁਣ ਤਾਂ ਮੈਂ ਗੱਭਰੂਆਂ ਵਾਂਗੂ ਤੁਰਦਾ।
ਲੈ ਜੇਠਾ, ਐਂ ਕੋਈ ਕਿਵੇਂ ਤੈਨੂੰ ਬੁੜ੍ਹਾ ਕਹਿ ਦੂ ਸਾਡੇ ਹੁੰਦੇ? ਫੇਰ ਕੀ ਹੋ ਗਿਆ, ਛੋਟੀ ਉਮਰੇ ਤੇਰੇ ਧੌਲੇ ਆ ਗਏ, ਤੂੰ ਕੀ ਬਾਹਲਾ ਵੱਡਾ ਗਾ?
ਬਸ ਫਿਰ ਭਰਜਾਈ, ਤੂੰ ਤਾਂ ਮੇਰੀਆਂ ਸਾਰੀਆਂ ਗੱਲਾਂ ਸਮਝਦੀ ਐ। ਹੁਣ ਤੂੰ ਘੋਲ ਨਾ ਕਰ, ਬਸ ਇੱਕ ਅੱਧੇ ਦਿਨ ਚ ਕਰਾ ਦੇ। ਨਹੀਂ ਫਿਰ ਜੇ ਤੈਨੂੰ ਲੱਗਦਾ ਹੈ, ਉਹ ਛੋਟੀ ਕਹਿੰਦੀ ਸੀ ਵੀ ਮੈਂ ਕਰਾ ਦਿੰਨੀ ਆ ਆਪਦੀ ਪਤਾ ਨਹੀਂ ਕਿਹੜੀ ਮਾਮੇ ਭੂਆ ਦੀ ਕੁੜੀ ਦਾ।
ਨਾ ਨਾ, ਮੇਰੀ ਗੱਲ ਚੱਲੀ ਜਾਂਦੀ, ਮੈਨੂੰ ਝੂਠੇ ਪਾਉਣਾ ਤੈਂ।
ਬਸ ਠੀਕ ਹੈ, ਮੈਂ ਫਿਰ ਉਹਨੂੰ ਹਜੇ ਰਾਹ ਨਹੀਂ ਦਿੰਦਾ। ਦੇਖ ਮੈਂ ਤੇ ਰਾਹ ਕੀ, ਬਸ ਤੂੰ ਹਾਂ ਕਰਾ ਦੇ ਅੱਜ ਸਵੇਰ ਚ।
ਨਾ ਨਾ, ਕੋਈ ਨਾ, ਐਂ ਕਰ ਫਿਰ।
ਹਾਂ।
ਬਾਹਰ ਫੇਰ ਜਾਈਂ, ਕੱਪੜੇ ਸੁੱਕਣੇ ਪਵਾ ਮੇਰੇ ਨਾਲ।
ਅੱਛਾ।
ਹਾਂ।
ਚੱਲ ਕੋਈ ਨਹੀਂ, ਲੈ ਉਹੀ ਗੱਲ ਵੀ ਗਾਉਂ ਪਿਹਾਉਂਦੇ ਜੌਂ ਭਾਵੇਂ ਗਿੱਲੇ ਹੋਣ।
ਹਾਂ, ਹਾਂ, ਚੱਲ।
ਕੋਈ ਗੱਲ ਨਹੀਂ।
ਆ ਜਾ।
ਲੈ, ਪਹਿਲਾਂ ਇੱਥੇ ਨਿਚੋੜ ਨਾ ਲਈਏ।
ਲੈ, ਪਾ ਦੇ ਧੁੱਪੇ।
ਠੀਕ ਹੈ ਭਰਜਾਈ।
ਭਾਈ, ਭਾਈ, ਪਾ ਦੇ।
ਚੱਲ ਮੇਰੇ ਆਉਂਦੇ ਨੂੰ ਉਹ ਕਰ ਦੇ ਤੂੰ।
ਹਾਂ, ਹਾਂ, ਬਸ ਮੈਂ
ਠੀਕ ਹੈ।
ਊਂ ਤਾਂ ਨਹੀਂ ਸੀ ਡੱਕਾ ਤੋੜਦਾ, ਹੁਣ ਤਾਂ ਕਰੇ ਹੀ ਕਰੂ ਕੰਮ। ਐਂ ਲੋਟ ਆਉਣਗੇ। ਇਹਨਾਂ ਨੂੰ ਕੀ ਲੱਗਦਾ ਸੀ ਮੈਂ ਕੱਲੀ ਧੁੱਪੇ ਮੱਚੂੰਗੀ?
ਲੈ, ਹੁਣ ਸੌਖੇ ਸੁੱਕ ਜਾਣਗੇ।
ਆਹ ਕੰਮ ਵਧੀਆ, ਲੈ ਆਹ ਤਾਂ ਵਧੀਆ ਹੋ ਗਿਆ, ਕੋਈ ਨੌਕਰ ਰੱਖਣ ਦੀ ਲੋੜ ਹੀ ਨਹੀਂ। ਵਧੀਆ ਨੌਕਰ ਥਿਆ ਗਿਆ ਤੈਨੂੰ। ਨਾ ਉਦੋਂ ਚੰਗਾ ਸੀ ਜਦੋਂ ਥਾਲ 'ਚ ਰੋਟੀ ਮਿਲਦੀ ਸੀ, ਕੱਪੜੇ ਧੋਤੇ ਮਿਲਦੇ ਸੀ, ਕਿਸੇ ਕੰਮ ਨੂੰ ਹੱਥ ਨਹੀਂ ਲਾਉਣਾ ਸੀ, ਜਾਂ ਹੁਣ ਚੰਗਾ?
ਨਹੀਂ ਚਰਨੋ, ਖੈਰ ਚੰਗਾ ਤਾਂ ਮੈਂ ਹੁਣ ਵੀ ਐ ਤੇ ਉਦੋਂ ਵੀ ਸੀਗਾ, ਪਰ ਇੱਕ ਗੱਲ ਐ ਵੀ ਜਦੋਂ ਕੋਈ ਕੰਮ ਕਰਾਉਣਾ ਹੋਵੇ, ਹੁਣ ਮੈਨੂੰ ਰਿਸ਼ਤੇ ਦੀ ਗੱਲਬਾਤ ਕਰੀ ਜਾਂਦੀ ਆ ਉਹ, ਉਹ ਕਹਿੰਦੀ ਮੈਂ ਹੀ ਕਰਾਉਂਗੀ। ਫਿਰ ਜਦੋਂ ਵਿਚੋਲਣ ਦਾ ਸਾਰਾ ਕੰਮ ਹੀ ਕਰਨਾ ਪੈਂਦਾ ਹੈ।
ਹਾਂ, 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 ਕਰ, ਕਰ, ਕਰ। ਮੈਂ ਤਾਂ ਕਹਿੰਦੀ ਐ ਕਰ, ਚੂੜੀਆਂ ਪਾ ਲਾ, ਸੂਟ ਪਾ ਲਾ, ਠੀਕ ਆ, ਝਾੜੂ ਪੋਚਾ ਵੀ ਕਰ ਦਿਆ ਕਰ, ਜਿਹੜੇ ਆ ਚਾਰ ਭਾਂਡੇ ਪਏ ਹੁੰਦੇ ਨੇ ਉਹ ਵੀ ਮਾਂਜ ਦਿਆ ਕਰ, ਤੇਰੀ ਇੱਜ਼ਤ ਸੋਹਣੀ ਬਣੂਗੀ। ਨਾਲੇ ਮੈਂ ਵੀ ਦੇਖਦੀ ਆ ਤੈਨੂੰ ਕਿਹੜੇ ਲਿਆ ਕੇ ਦਿੰਦੀ ਆ ਡੋਲੇ, ਤੈਨੂੰ ਮਗਰ ਲਾਈ ਫਿਰਦੀ ਆ ਚੌਰਿਆ, ਸਮਝਦਾ ਕਿਉਂ ਨਹੀਂ?
ਲੈ ਭਰਜਾਈ, ਮੈਨੂੰ ਤਾਂ ਐਂ ਲੱਗਦਾ ਵੀ ਤੂੰ ਵਿੱਚੇ ਵਿੱਚ ਨਾ ਮੇਰੀਆਂ ਜੜ੍ਹਾਂ 'ਚ ਦਾਤੀ ਫੇਰਦੀ ਆਂ। ਅਸਲ 'ਚ ਤੂੰ ਚਾਹੁੰਦੀ ਨਹੀਂ ਵੀ ਮੇਰਾ ਘਰ ਵਸ ਜੇ। ਮੈਂ ਚੂੜੀਆਂ ਕਿਉਂ ਪਾਊਂ? ਚੂੜੀਆਂ ਤਾਂ ਤੇਰੀ ਦੇ ਉਹ ਪਾਇਆ ਕਰੂਗੀ ਜਠਾਣੀ।
ਬੇ ਸ਼ਰਮ ਕਰ ਲੈ, ਸ਼ਰਮ। ਬੇ ਮੈਨੂੰ ਪਤਾ ਹੀ ਹੈ ਕਿਹੜੇ ਤੈਨੂੰ ਡੋਲੇ ਲਿਆ ਕੇ ਦਊਗੀ, ਹੈ। ਕਿਉਂ ਮੇਰਾ ਮੂੰਹ ਖੁਲਾਉਣਾ ਕਿਉਂ, ਹੈ? ਮੈਨੂੰ ਸ਼ਰਮ ਆਉਂਦੀ ਹੈ ਤੈਨੂੰ ਐਂ ਦੇਖਦੇ ਵੀ ਕੰਮ ਕਰਦਾ ਫਿਰਦਾ। ਆ ਲੋਕ ਕੀ ਕਹਿਣਗੇ ਵੀ ਜੇਠ ਨੂੰ ਰੋਟੀ ਨਹੀਂ ਦਿੱਤੀ ਜਾਂਦੀ।
ਉਹ ਤਾਂ ਠੀਕ ਹੈ ਨਾ, ਕਹਿੰਦੀ ਤਾਂ ਤੂੰ ਵੀ ਸੀ ਵੀ ਜੇ ਵੱਡੀ ਨੇ ਨਾ ਰਿਸ਼ਤਾ ਕਰਾਇਆ ਤਾਂ ਫਿਰ ਮੈਂ ਕਰਾ ਦੂੰ। ਮੇਰੇ ਕੋਲ ਤਾਂ ਜ਼ਮੀਨ ਤਾਂ ਹੈ, ਦੇਖ ਲੈ ਜੇ ਤੂੰ ਕਰਾ ਦੇਂਗੀ ਆਪਾਂ ਤਾਂ ਇੱਧਰ ਨੂੰ ਹੋ ਜਾਂਗੇ, ਨਹੀਂ ਫਿਰ ਉਹ।
ਭਾਈ ਮੈਂ ਪਾਈ ਸੀ ਦੱਸ ਮੇਰੇ ਪੇਕੇ।
ਫੇਰ?
ਹੁਣ ਜੇ ਕੋਈ ਨਿੱਕੀ ਜਿਹੀ ਉਜੜੀ, ਕੋਈ ਛੱਡੀ ਛੜਾਕ ਮਿਲੂਗੀ, ਫੇਰ ਹੀ ਲਿਆ ਕੇ ਦਊਂਗੀ। ਹੁਣ ਤੈਨੂੰ ਕਿਹਦੀ 18 ਸਾਲ ਦੀ ਕੱਢ ਕੇ ਲਿਆਦਾ ਮੈਂ?
ਨਾ, ਨਾ, ਤੂੰ ਰਹਿਣ ਹੀ ਦੇ ਫਿਰ, ਇਹੋ ਜਿਹੀ ਨਹੀਂ ਚਾਹੀਦੀ। ਉਹ ਕਹਿੰਦੀ ਮੈਂ ਤਾਂ ਵਧੀਆ ਰਿਸ਼ਤਾ ਕਰਾਊਂ, ਐ ਕੋਈ ਦਿੱਕਤ ਨਹੀਂ। ਭਰਜਾਈ, ਮੇਰੇ ਕੋਲ ਜ਼ਮੀਨ ਹੈਗੀ, ਆਪਾਂ ਨੂੰ ਕੀ ਟੈਨਸ਼ਨ ਹੈ, ਮੈਂ ਬਸ ਉਧਰ ਹੋ ਜਾਊਂਗਾ।
ਬੇ, ਹਾਂ। ਤੂੰ ਤਾਂ ਆਪਦੀ ਜ਼ਮੀਨ ਸਿਰ ਤੇ ਛਾਲਾਂ ਮਾਰੀ ਜਾਂਦਾ, ਆਖੇ ਮੇਰੇ ਕੋਲ ਜ਼ਮੀਨ ਹੈਗੀ, ਮੈਂ ਉਧਰ ਹੋ ਜਾਊਂਗਾ। ਬੇ ਕੁਛ ਨਹੀਂ ਕਰਾਉਂਦੀ, ਐਵੇਂ ਨਹੀਂ ਕਿਸੇ ਦੀ ਗੱਲਾਂ 'ਚ ਆਇਆ ਕਰਦੇ, ਐਵੇਂ ਘਰ ਪੱਟਣ ਨੂੰ ਫਿਰਦੀ ਹੈਗੀ ਤੇਰਾ, ਠੀਕ ਆ ਨਾ? ਐਵੇਂ ਚੰਗਾ ਤੂੰ ਕੱਲਾ ਕਹਿ ਰਾ, ਵਿਆਹ ਕਰਕੇ ਜਿਹੜਾ ਇਹ ਤਾਂ ਲੱਡੂ ਜਿਹੜਾ ਖਾਵੇ ਉਹ ਵੀ ਪਛਤਾਵੇ, ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਮਰ ਜਾਣਾ, ਕਿਉਂ ਮਗਰ ਲੱਗਿਆ ਹੋਇਆ, ਕਿਉਂ?
ਲੈ।
ਤੇਥੋਂ ਚੋਪੜੀਆਂ ਖਾਧੀਆਂ ਨਹੀਂ ਜਾਂਦੀਆਂ।
ਮੈਨੂੰ ਤਾਂ ਲੱਗਦਾ ਭਰਜਾਈ ਚੰਗਾ, ਕੋਈ ਨਹੀਂ, ਤੂੰ ਸਾਡਾ ਕੰਮ ਬਣਨਾ ਤੇ ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ, ਜਾਂ ਮੈਨੂੰ ਕੰਮ ਮਾੜਾ ਮੋਟਾ ਭਰਜਾਈ ਨਾਲ ਇੰਨਾ ਕੁ ਤਾਂ ਕਰਾਉਣਾ ਹੀ ਪਊਗਾ।
ਚੰਗਾ ਐ ਕਰ ਫਿਰ, ਆਥਣੇ ਮੇਰੇ ਨਾਲ ਵੀ ਦਾਲ ਸਬਜ਼ੀ ਕਟਾ ਦੀਂ, ਚੰਗਾ? ਰੋਟੀਆਂ ਲਹਾ ਦੀਂ ਨਾਲੇ, ਗਰਮੀ ਬਹੁਤ ਆ, ਮੈਥੋਂ ਲੈਂਦੀਆਂ ਨਹੀਂ ਕੱਲੀ ਤੋਂ। ਹਾਂ।
ਹੋ ਗਈ ਯਾਰ, ਭਰਜਾਈਆਂ ਤਾਂ ਰੱਬਾ ਮੈਨੂੰ ਦੋ ਦੇਤੀਆਂ। ਚੱਲ ਕੋਈ ਨਹੀਂ, ਬਸ ਮੈਂ ਇਹਨਾਂ ਦਾ ਸਾਰਾ ਦਿਨ ਗੋਲਾ ਧੰਦਾ ਕਰਦਾ, ਉਹ ਕਦੇ ਮੈਨੂੰ ਵੀ ਆਪਦੀ ਦੇ ਦੇ ਜਨਾਨੀ ਜਿਹੜੀ ਉਹ ਕੰਮ ਕਰੇ।
ਪਤਾ ਨਹੀਂ ਕਿਹੜੀ ਬੂਟੀ ਚਹਾ ਕੇ ਪਾਈ ਆ ਸਿਰ 'ਚ, ਦੇ ਦੇ ਇਹਨੂੰ ਜਨਾਨੀ, ਧਰੇ ਪਏ ਨੇ ਇਸ ਉਮਰੇ ਡੋਲੇ, ਸ਼ਰਮ ਨਹੀਂ ਆਉਂਦੀ ਚੌਰੇ ਨੂੰ।
ਦੇਖ ਲੈ, ਹੁਣ ਇਹ ਵੀ ਪੂਰੇ ਚਬਰ ਚਬਰ ਬੋਲਦੀ ਐ, ਪਰ ਕੋਈ ਨਹੀਂ ਭਰਜਾਈ, ਵੱਡੀ ਦੀਆਂ ਮਿੰਨਤਾਂ ਕਰ ਲੂੰ, ਹੁਣ ਤੇਰੀਆਂ ਨਹੀਂ ਮੈਂ ਮਿੰਨਤਾਂ ਕਰਦਾ।
ਲੈ ਦੇਖ ਲੈ, ਜਮਾ ਨੀ ਜਰਦੀ ਹੈਗੀ ਵੀ ਇਹਦੇ ਨਾਲ ਭੋਰਾ ਕੰਮ ਦਾ ਕਰਾ ਦਿੰਦਾ। ਸਾਰਾ ਦਿਨ ਇਹਨੂੰ ਮਚੇਵਾਂ ਰਹਿੰਦਾ ਵੀ ਮੇਰੇ ਨਾਲ ਕਿਉਂ ਨਹੀਂ ਕਰਾਉਂਦਾ। ਦੇਖ ਤਾਂ ਸਹੀ ਕਿਵੇਂ ਜਾਂਦੀ ਆ।
ਮੱਚਦੀ ਫਿਰਦੀ ਆ।
ਕਿਉਂ ਭਰਜਾਈ, ਦੇਖ ਲਈ? ਦੇਖ ਲੈ।
ਹਾਂ, ਦੇਖ ਲਿਆ।
ਕਿਵੇਂ ਕਰਦੀ ਸੀ?
ਮੈਂ ਸੁਣ ਵੀ ਲਿਆ। ਤੈਨੂੰ ਵੀ ਆਏਂ ਆ ਵੀ ਜੇ ਵੱਡੀ ਨੇ ਨਾ ਕਰਾਇਆ, ਛੋਟੀ ਕਰਾ ਦੂ। ਬੜੀਆਂ ਹਾਮੀਆਂ ਹੀ ਭਰੀ ਜਾਂਦਾ ਸੀ। ਕੀ ਗੱਲ, ਮੇਰੇ ਤੇ ਯਕੀਨ ਨਹੀਂ?
ਨਾ, ਯਕੀਨ ਹੈ, ਤਾਂ ਹੀ ਤਾਂ ਮੈਂ ਉਹਨੂੰ ਅੱਜ ਕੱਟਤਾ। ਉਹਨੂੰ ਕਹਿਤਾ ਵੀ ਮੈਨੂੰ ਤਾਂ ਤੂੰ ਮੇਰੇ ਨਾਲ ਗੱਲ ਹੀ ਨਾ ਕਰਿਆ ਕਰ, ਠੀਕ ਹੈ? ਹੁਣ ਮੇਰੀ ਵਿਚੋਲਣ ਤਾਂ ਤੂੰ ਹੀ ਹੈ।
ਬਸ ਹਾਂ।
ਹਾਂ।
ਕੋਈ ਲੋੜ ਨਹੀਂ ਉਹਦੇ ਨਾਲ ਕੰਮ ਕਰਾਉਣ ਦੀ।
ਮੈਂ ਕਿਉਂ ਕਰਾਉਂਗਾ ਭਲਾ? ਹਾਂ, ਲੈ ਭਰਜਾਈ, ਹੁਣ ਤੂੰ ਮੈਥੋਂ ਕੰਮ ਜਿੰਨਾ ਮਰਜ਼ੀ ਲੈ, ਪਰ ਗੱਲ ਇਹੀ ਹੈ ਵੀ ਹੁਣ ਤੂੰ ਬਾਹਲੇ ਦਿਨ ਨਾ ਪਾ। ਮੈਨੂੰ ਐਂ ਦੱਸ ਵੀ ਬੁੱਧਵਾਰ ਨੂੰ ਆਉਣਗੇ ਕਿ ਐਤਵਾਰ ਨੂੰ?
ਹੁਣ ਅਗਲਾ ਵੀ ਕੰਮ ਧੰਦੇ ਫਿਰਦਾ, ਤੈਨੂੰ ਪਤਾ ਝੋਨੇ ਚੋਂ ਕੱਖ ਕੰਡਾ ਕੱਢਣਾ ਹੁੰਦਾਗਾ, ਹੈਂ।
ਉਹ ਤਾਂ ਖੈਰ ਠੀਕ ਹੈ, ਪਰ ਐਂ ਹੁੰਦੇ ਉਹ ਜਿਵੇਂ ਕਹਿੰਦੇ ਗਿੱਦੜ ਨੂੰ ਕਾਹਲ ਹੁੰਦੀ ਹੈ ਨਾ, ਬੇਰ ਵੀ ਪੱਕ ਜਾਣ। ਮੈਂ ਵੀ ਇਹੀ ਕਹਿਣਾ ਵੀ ਛੇਤੀ ਬੇਰ ਪੱਕ ਜਾਣ ਤੇ ਫਿਰ ਨਾਲੇ ਐ ਨਾ ਵੀ ਬੰਦਾ ਤਿਆਰੀ ਜੀ ਰੱਖਦਾ ਉਸ ਹਿਸਾਬ ਦੀ।
ਗੱਲ ਤਾਂ ਤੇਰੀ ਸਹੀ ਆ ਜੇਠਾ, ਗਿੱਦੜ ਨੂੰ ਕਾਹਲ ਤਾਂ ਹੁੰਦੀ ਆ ਬੇਰ ਪੱਕਣ ਦੀ।
ਫੇਰ ਤੂੰ ਤਾਂ ਆਪ ਸਿਆਣੀ ਹੈ, ਹੈਨਾ?
ਕਈ ਵਾਰ ਗਿੱਦੜ ਦੇ ਡਾਂਗਾਂ ਵੀ ਪੈ ਜਾਂਦੀਆਂ ਨੇ।
ਕਿਵੇਂ? ਸਮਝਿਆ ਨਹੀਂ ਮੈਂ, ਡਾਂਗਾਂ?
ਜੇ ਹੁਣ ਆਪਾਂ ਅਗਲੇ ਦੇ ਅੱਗ ਮਚਾਵਾਂਗੇ ਵੀ ਛੇਤੀ ਲਿਆਓ, ਛੇਤੀ ਦੇਖਣ ਆਉਣ, ਛੇਤੀ ਕਰੋ, ਅਗਲਾ ਕਹਿੰਦਾ ਹੋਊ ਕਿ ਕਾਣ ਮੀਣ ਆ, ਅਗਲਾ ਫਿਰ ਆਉਂਦਾ ਨਹੀਂ।
ਠੀਕ ਹੈ, ਚੱਲ ਇਹ ਤਾਂ ਖੈਰ ਤੈਨੂੰ ਪਤਾ ਜ਼ਿਆਦੇ। ਮੈਨੂੰ ਤਾਂ ਇਹ ਸੀ ਵੀ ਚੱਲ ਵਾਰ ਐਤਵਾਰ ਚ ਕੰਮ ਨਿਬੜ ਜਾਂਦਾ, ਪਤਾ ਲੱਗ ਜਾਂਦਾ ਵੀ ਕੇਰਾਂ ਚੱਲ ਖੰਮਣੀ ਖੁੰਮਣੀ ਬੰਨ੍ਹ ਜਾਂਦੇ, ਫਿਰ ਭਾਵੇਂ ਚੱਲ ਆਪਦਾ ਠਹਿਰ ਕੇ।
ਕੋਈ ਨਾ, ਮੈਂ ਆ ਨਿਮੇੜ ਲਾਂ, ਫਿਰ ਮੈਂ ਜਾ ਆਉਣੀ ਉਧਰ ਮੁਖਤਿਆਰੋ ਕੋਲੇ ਜਾ ਆਉਣੀ, ਨਾਲੇ ਗੋਲੋ ਕੋਲੇ ਜਾ ਆਉਣੀ, ਸਾਰੀਆਂ ਕੋਲੇ ਜਾ ਆਉਂਗੀ ਇੱਕ ਵਾਰੀ।
ਚੱਲ ਚੰਗਾ, ਹੁਣ ਮੈਂ ਬਿਨ ਝੱਟ ਸੱਥ ਚ ਜਾ ਆਵਾਂ ਭਰਜਾਈ, ਤੇ ਬਸ ਹੁਣ ਤੂੰ ਐ ਵੀ ਬੱਲੇ ਬੱਲੇ ਕਰਾ ਦੇ, ਹੈਂ।
ਮੈਂ ਤਾਂ ਕਰਾ ਦੂੰ, ਮੂੰਹ ਬੰਨ੍ਹ ਕੇ ਰੱਖੀਂ, ਕਿਤੇ ਬਾਹਰ ਨਾ ਜਬਾ ਮਾਰ ਦੀਂ ਵੀ ਮੇਰਾ ਰਿਸ਼ਤਾ ਹੁੰਦਾ।
ਠੀਕ ਹੈ।
ਤੈਨੂੰ ਪਤਾ ਭਾਨੀਆਂ ਵਾਲੇ ਤਾਂ ਖੜੇ ਹੁੰਦੇ ਆ।
ਹਾਂ, ਊਂ ਤਾਂ ਮੇਰੀ ਸਲਾਹ ਸੀਗੀ, ਮੈਂ ਕਿਹਾ ਕਰਤਾਰੇ ਨੂੰ ਦੱਸ ਦਿਆਂ ਵੀ ਹੁਣ ਤਾਂ ਮੈਨੂੰ ਰਿਸ਼ਤੇ ਦੀ ਗੱਲ ਚੱਲ ਪਈ, ਫਿਰ ਚੰਗਾ ਹੋ ਗਿਆ, ਗੱਲ ਪੱਕੀ, ਅਗਲਾ ਭਾਨੀ ਮਾਰਦੇ, ਹੈ ਨਾ।
ਜਿੰਨਾ ਚਿਰ ਖੰਮਣੀ ਨਹੀਂ ਨਾ ਬੰਨ੍ਹ ਕੇ ਜਾਂਦੇ, ਓਨਾ ਚਿਰ ਨਾ ਭਾਫ ਕੱਢੀਂ।
ਠੀਕ ਹੈ। ਹਾਂ। ਠੀਕ ਹੈ ਭਰਜਾਈ, ਖੰਮਣੀ ਤਾਂ ਬਸ ਬਣਾ ਦੇ ਹੁਣ ਤਾਂ, ਇਹ ਬਾਹਾ
ਆ ਤੇਲ ਤੂਲ ਲਾ ਲਿਆ ਕਰ, ਹੱਥਾਂ ਤੇ ਕਿੰਨੇ ਰੁੱਖੇ ਜਿਹੇ ਹੋਏ ਪਏ ਆ।
ਅੱਛਾ।
ਹਾਂ।
ਚੰਗਾ, ਚੰਗਾ, ਚੱਲ ਠੀਕ ਹੈ, ਮੈਂ ਹੁਣ ਬਿਨ ਝੱਟ ਸੱਥ ਚ ਜਾ ਆਵਾਂ ਫਿਰ।
ਜਾ ਆ।
ਚੰਗਾ, ਠੀਕ ਹੈ।
ਵਿਆਹ ਦਾ ਕਾਹਦਾ ਕਹਿਤਾ, ਇਹ ਤਾਂ ਦਿਨੋਂ ਦਿਨ ਜਵਾਨੀ ਚੜ੍ਹਦੀ ਜਾਂਦੀ ਐ।
ਦੇਖ ਦੇਖ, ਸ਼ਰਮ ਨਹੀਂ ਆਉਂਦੀ, ਆਖੇ ਤੇਲ ਲਾ ਲਿਆ ਕਰ। ਤੂੰ ਕਰ ਦਿਆ ਕਰ ਸਪਾ ਮਾਲਸ਼ਾਂ ਇਹਦੇ। ਹਾਂ, ਵੱਡੀ ਆਈ ਤੇਲ ਵਾਲੀ। ਪੁੱਛਾਂ ਤਾਂ ਸਹੀ ਇਹਨੂੰ ਮੇਰੀ ਸੌਕਣ ਨੂੰ ਜਾ ਕੇ ਵੀ ਕਿਉਂ ਕੰਡੇ ਬੀਜਦੀ ਆ। ਮੇਰੀ ਗੱਲ ਸੁਣ, ਕਹਿੰਦੀ ਨੂੰ ਤਾਂ ਮੈਨੂੰ ਸ਼ਰਮ ਆਉਂਦੀ ਆ, ਤੂੰ ਮੇਰੇ ਤੋਂ ਵੱਡੀ ਆ, ਮੈਂ ਸਮਝਾਉਂਦੀ ਤੈਨੂੰ ਚੰਗੀ ਨਹੀਂ ਲੱਗਦੀ। ਆ ਜਿਹੜੇ ਬਿੱਡ ਬੰਨ੍ਹਣ ਲੱਗੀ ਆ ਨਾ, ਸੋਚ ਕੇ ਵਿੱਢੀਂ।
ਨਾ ਹੁਣ ਤੈਨੂੰ ਕਾਹਦਾ ਮਚੇਵਾਂ ਹੋ ਗਿਆ? ਨੀ ਬਸ ਲੈਣ ਦੇ ਜੇ ਉਹਦਾ ਘਰ ਬਸਦਾ ਹੈ, ਨਾਲੇ ਹਜੇ ਕਿਹੜਾ ਕੋਈ ਆਈ ਜਾਂਦਾਗਾ।
ਨੀ ਮੇਰੀ ਗੱਲ ਸੁਣ, ਮੈਨੂੰ ਕੋਈ ਮਚੇਵਾਂ ਨਹੀਂ ਹੋਇਆ, ਠੀਕ ਆ ਨਾ? ਤੂੰ ਉਮਰ ਤਾਂ ਦੇਖ ਲੈ, ਕਿਉਂ ਉਹਨੂੰ ਟੀਸੀ ਵਾਲੇ ਬੇਰ ਤੇ ਚਾੜ੍ਹੀ ਜਾਂਦੀ ਆ, ਹੈਂ? ਕਿਉਂ ਸੁਪਨੇ ਦਿਖਾਈ ਜਾਂਦੀ ਆ? ਜੇ ਕੋਈ ਕੁੜੀ ਨਾ ਲੱਭੀ, ਹੁਣ ਤੈਨੂੰ ਬੁੱਢੇ ਬਾਰੇ ਕਿਹੜਾ ਕੁੜੀ ਦੇ ਦੂਗਾ?
ਕੋਈ ਨਾ, ਬਥੇਰੀਆਂ ਮਿਲ ਜਾਣਗੀਆਂ। ਮੈਂ ਤੈਨੂੰ ਉਦੋਂ ਵੀ ਕਿਹਾ ਸੀ ਵੀ ਲੋੜਵੰਦ ਬਥੇਰੀ ਦੁਨੀਆ ਬੈਠੀ ਆ। ਜਿਵੇਂ ਇਹ ਰਹਿ ਗਿਆ, ਐ ਕੋਈ ਹੋਰ ਵੀ ਰਹਿ ਜਾਂਦੀ ਆ, ਜਾਂ ਕੋਈ ਹੋਰ ਛੱਡੀ ਛੜਾਈ ਮਿਲ ਜੂ।
ਮੇਰੀ ਗੱਲ ਸੁਣ।
ਜਵਾਕਾਂ ਵਾਲੀ ਮਿਲ ਜੂ।
ਭੈਣੇ, ਜੇ ਲੋੜਵੰਦ ਦੁਨੀਆ ਬੈਠੀ ਹੈ ਨਾ, ਕਿਸੇ ਲੋੜਵੰਦ ਨੂੰ ਕਰਾ ਦੇ। ਇਹ ਤਾਂ ਰੋਟੀ ਖਾਂਦਾ ਚੰਗਾ ਭਲਾ, ਇਹਨੂੰ ਕੀ ਦੁੱਖ ਆ? ਚੰਗੇ ਇਹਨੂੰ ਕੱਪੜੇ ਮਿਲ ਜਾਂਦੇ ਧੋਤੇ, ਚੰਗੀ ਰੋਟੀ ਖਾਂਦਾ।
ਤੂੰ ਤਾਂ ਹੁਣੇ ਹੀ ਨਹੀਂ ਮਾਣ, ਕੱਲ ਨੂੰ ਅਸੀਂ ਬਾਹਰ ਵਗ ਜਾਂਗੇ ਮੁੰਡੇ ਕੋਲੇ, ਇਹਨੂੰ ਕਿਹਨੇ ਪਛਾਣਿਆ?
ਆਹੋ ਆਹੋ ਭਾਈ, ਤੁਹਾਡਾ ਤਾਂ ਮੁੰਡਾ ਬਾਹਰੇ ਸੈੱਟ ਹੋ ਗਿਆ, ਤੁਹਾਨੂੰ ਕੀ ਲੋੜ ਆ? ਤੁਹਾਨੂੰ ਕਿਹੜਾ ਲੋਕਾਂ ਨੇ ਕੁਝ ਕਹਿਣਾ? ਲੋਕ ਤਾਂ ਸਾਡੇ ਮੂੰਹ 'ਚ ਹੱਥ ਦੇਣਗੇ।
ਨਹੀਂ, ਲੋਕਾਂ ਨੂੰ ਕੀ ਆ, ਲੋਕਾਂ ਨੇ ਤਾਂ ਬੋਲਣਾ ਹੀ ਹੁੰਦਾ। ਸਾਨੂੰ ਫਿਕਰ ਹੈ ਇਹਦੀ ਵੀ ਇਹਦਾ ਮਗਰੋਂ ਕੁਛ ਨਹੀਂ ਵੱਟਿਆ ਜਾਣਾ।
ਨਾ ਮੈਨੂੰ ਐ ਦੱਸ, ਤੈਨੂੰ ਇੰਨੇ ਸਾਲ ਹੋ ਗਏ ਵਿਆਹ ਕੇ ਆਈ ਨੂੰ, ਨਾ ਉਦਣ ਦਾ ਫਿਕਰ ਕਿੱਥੇ ਗਿਆ ਸੀ? ਉਦਣ ਦੀ ਸੁੱਤੀ ਪਈ ਸੀ ਤੂੰ, ਜਿਹੜਾ ਤੈਨੂੰ ਹੁਣ ਫਿਕਰ ਖਾਣ ਲੱਗ ਗਿਆ?
ਨਹੀਂ, ਉਦੋਂ ਮੈਂ ਇੱਥੇ ਸੀ, ਮੈਨੂੰ ਪਤਾ ਸੀ ਵੀ ਮੈਂ ਰੋਟੀਆਂ ਦੇਣੀਆਂ ਨੇ, ਦੇਈ ਜਾਊਂਗੀ। ਪਰ ਹੁਣ ਦਿਨੋਂ ਦਿਨ ਹਾਲਾਤ ਆਪਣੇ ਘਰ ਦੇ ਵਿਗੜਦੇ ਜਾਂਦੇ ਨੇ ਤੇ ਮੈਂ ਤਾਂ ਮਿੱਥ ਲਈ ਤੇ ਅਵਤਾਰ ਨੇ ਵੀ ਸੋਚ ਲਿਆ ਵੀ ਅਸੀਂ ਤਾਂ ਬਾਹਰ ਜਾਵਾਂਗੇ ਤੇ ਇਹਦਾ ਘਰ ਵਸਾ ਦਿਆਂਗੇ ਤੇ ਸਾਡੇ ਹਿੱਸੇ 'ਚ ਬੈਠਾ ਰਹੂਗਾ। ਤੂੰ ਰੱਖ ਲਈ ਉਹਦੇ ਵਾਲਾ ਵੀ ਹਿੱਸਾ ਜੇ ਤੈਨੂੰ
ਤੂੰ ਸਾਡੀ ਹਿੱਕ ਤੇ ਪਿੱਪਲ ਲਾ ਰਹੀ ਆ, ਘਰ ਥੋੜੀ ਵਸਾ ਰਹੀ ਆ। ਆਪ ਤਾਂ ਤੂੰ ਨਿਕਲ ਜਾਏਂਗੀ ਇੱਥੋਂ, ਬਾਅਦ ਜਿਹੜੀਆਂ ਭੁਗਤਣੀਆਂ ਪੈਣਗੀਆਂ, ਸਾਨੂੰ ਭੁਗਤਣੀਆਂ ਪੈਣਗੀਆਂ।
ਨਹੀਂ, ਤੁਸੀਂ ਕੰਧ ਕੱਢ ਲਿਓ, ਸੋਨੂੰ ਕੀ ਦੁੱਖ ਹੋ ਜੂ? ਉਹ ਆਪਦੀਆਂ ਪਕਾਉਣ ਖਾਣਗੇ, ਤੂੰ ਆਪਦੀਆਂ ਪਕਾ ਖਾ ਲਈ।
ਤੈਨੂੰ ਕਾਸੇ ਦਾ ਜਲੇਵਾ ਨਹੀਂ, ਤੈਨੂੰ ਇਸ ਗੱਲ ਦਾ ਜਲੇਵਾ ਵੀ ਕਿਤੇ ਜ਼ਮੀਨ ਮੈਨੂੰ ਨਾ ਸਮਾ ਦੇਵੇ। ਤੇਰੇ ਦਿਲ 'ਚ ਇਹ ਖੋਟ ਆ। ਆਪ ਤਾਂ ਤੂੰ ਬਾਹਰ ਨੂੰ ਨਿਕਲ ਜਾਏਂਗੀ, ਚੰਗੇ ਡਾਲਰ ਤੇਰਾ ਮੁੰਡਾ ਕਮਾਉਣ ਲੱਗ ਜੂ, ਚੰਗਾ ਇਹਨੂੰ ਲਾ ਦੇਂਗੀ ਆਪਦੇ ਬੰਦੇ ਨੂੰ ਜਾ ਕੇ ਕੰਮ।
ਅੱਛਾ, ਲੈ ਮੈਨੂੰ ਤਾਂ ਹੁਣ ਸਮਝ ਆਈ ਐ ਵੀ ਤੈਨੂੰ ਸਾਰਾ ਜ਼ਮੀਨ ਦਾ ਮਚੇਵਾ ਹੋਇਆ ਪਿਆ। ਨਹੀਂ, ਉਹ ਆਪਦੇ ਹਿੱਸੇ 'ਚ ਰਹੂਗਾ, ਤੈਨੂੰ ਕੀ ਦੁੱਖ ਐ? ਤੂੰ ਆਪਦੇ ਹਿੱਸੇ 'ਚ, ਮੈਂ ਆਪਦੇ ਹਿੱਸੇ 'ਚ।
ਆਹੋ ਭਾਈ, ਪਾ ਲਾ ਜਿਹੜਾ ਰੌਲਾ ਪਾਉਣਾ, ਕੱਢ ਲੈ ਜਿਹੜਾ ਜਲੂਸ ਕੱਢਣਾ। ਤੂੰ ਆਹੀ ਕੁਛ ਕਰ ਸਕਦੀ ਆ, ਹੋਰ ਕੁਛ ਨਹੀਂ ਕਰ ਸਕਦੀ।
ਨਹੀਂ, ਮੈਂ ਇਹੀ ਕੁਛ ਕਰ ਸਕਦੀ ਆ। ਮੈਂ ਭਰਜਾਈ ਵਾਲੇ ਫਰਜ਼ ਵੀ ਨਿਭਾਉਣੀ ਆ ਤੇ ਮਾਂ ਵਾਲੇ ਵੀ। ਜਿਵੇਂ ਮਾਵਾਂ ਨੂੰ ਫਿਕਰ ਹੁੰਦਾ ਨਾ ਜਵਾਕਾਂ ਦਾ, ਮੈਨੂੰ ਵੀ ਆਪਦੇ ਜੇਠ ਦਾ ਫਿਕਰ ਹੋਇਆ ਪਿਆ ਵੀ ਸਾਡੇ ਮਗਰੋਂ ਇਹਦਾ ਕੀ ਬਣੂ। ਮੈਂ ਤਾਂ ਇਹਦਾ ਘਰ ਵਸਾ ਕੇ ਰੋਟੀ ਪੱਕਦੀ ਕਰਕੇ ਫੇਰ ਜਾਊਂ। ਨਾ ਮੈਂ ਜ਼ਮੀਨ ਇਹਦੀ ਲਵਾਂ ਤੇ ਨਾ ਮੈਂ ਕਿਸੇ ਨੂੰ ਦੇਣ ਦੇਵਾਂ। ਅਗਲਾ ਆਪਦੀ ਜ਼ਮੀਨ ਤੇ ਰਾਜ ਕਰੂ ਘਰੇ।
ਤੈਨੂੰ ਉਦਣ ਦਾ ਦਿਖਿਆ ਨਹੀਂ, ਹੁਣ ਤੈਨੂੰ ਬੜਾ ਦੀਂਦਾ। ਐ ਕਰ, ਟੈਂਟ ਟੁੰਟ ਲਵਾ ਲਾ, ਇੱਥੇ ਕੜਾਹੀਆਂ ਚਾੜ ਲਾ, ਕੁੜੀ ਤਾਂ ਜਦੋਂ ਮਿਲੂਗੀ ਦੇਖੀ ਜਾਊ, ਲੱਡੂ ਤਾਂ ਖਾਈਏ।
ਮਿਹਣੇ ਜੇ ਨਾ ਮਾਰ, ਹਾਵੀ ਸਾਰੇ ਚਾਅ ਪੂਰੇ ਕਰ ਲੂੰ ਮੈਂ।
ਕਰੇਂਗੀ ਚਾਅ ਪੂਰੇ। ਸ਼ਰਮ ਨਹੀਂ ਆਉਂਦੀ ਭਾਈ, ਨੱਕ ਡਬੋ ਕੇ ਮਰ ਜਾਓ, ਕਿਵੇਂ ਬਾਹਰ ਨਿਕਲੋਗੇ? ਤੁਹਾਨੂੰ ਤਾਂ ਭਾਈ ਜਮੇ ਨਹੀਂ ਸ਼ਰਮ ਹੈਗੀ। ਕਹਿੰਦੇ ਬੇਸ਼ਰਮਾਂ ਦੀ ਡੁੱਲ ਗਈ ਡਾਲ, ਆਖੇ ਬੇਸ਼ਰਮ ਤੇ ਡੋਲ ਡੋਲ ਖਾਂਦੇ ਨੇ, ਤੁਹਾਡਾ ਉਹ ਕੰਮ ਆ।
ਨਾ ਤੂੰ ਬੇਸ਼ਰਮ ਤੋਂ ਘੱਟ ਐ? ਉਹਦੇ ਤਾਂ ਬੜੇ ਬੈਗ ਚੱਕ ਚੱਕ ਭੱਜਦੀ ਸੀ ਵੀ ਮੈਂ ਨਹੀਂ ਰਹਿੰਦੀ, ਫੇਰ ਇੱਥੇ ਬੈਠੀ ਐ। ਨਿਕਲ ਪਰੇ ਜੇ ਤੈਨੂੰ ਬਾਹਲਾ ਦੁੱਖ ਐ ਸਾਡਾ। ਤੈਨੂੰ ਰੋਕਿਆ ਕਿਹਨੇ ਸੀ?
ਮਿੱਤਰਾ, ਲੈ ਭਰਜਾਈ ਨੇ ਹੁਣ ਕਹਿ ਤਾ ਨਾ ਵੀ ਤੈਨੂੰ ਰਿਸ਼ਤਾ ਪੱਕਾ ਕਰਾ ਦੂੰ, ਪਰ ਉਹ ਤਾਂ ਰਿਸ਼ਤਾ ਕਰਾ ਦੂ ਕੰਜਰਾ, ਉਹ ਜਦੋਂ ਜੰਨ ਚੜ੍ਹੇਗਾ ਉਦੋਂ ਨੱਚਣ ਨੁੱਚਣ ਦਾ ਕਿਹੜੇ ਤੇ ਨੱਚੇਗਾ? ਹਾਂ, ਮੈਂ ਤਾਂ ਉਹ ਗਾਣੇ ਤੇ ਨੱਚੂੰ, ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਉਹ ਮੁੰਡਾ ਆਪਣੇ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਉਹ ਮੁੰਡਾ ਆਪਣੇ।
ਇਹ ਕੀ ਕਰੀ ਜਾਂਦਾ ਹੈ? ਬਾਂਦਰ ਵਾਂਗੂ ਟਪੂਸੀਆਂ ਮਾਰਨ ਲੱਗਿਆ। ਮੈਨੂੰ ਤਾਂ ਇਹਦੀ ਸਮਝ ਨਹੀਂ ਆਉਂਦੀ ਵੀ ਇਹਨੂੰ ਕਾਹਦਾ ਚਾਅ ਚੜਿਆਗਾ। ਮੈਨੂੰ ਤਾਂ ਲੱਗਦਾ ਜਿਹੜਾ ਇਹਨੂੰ ਵਿਆਹ ਦਾ ਕਹੀ ਬੈਠੀਆਂ ਨੇ ਨਾ, ਤਾਂ ਹੀ ਇਹ ਬਾਂਦਰ ਟਪੂਸੀਆਂ ਜਿਹੀਆਂ ਬਾਹਲੀਆਂ ਮਾਰੀ ਜਾਂਦਾ। ਕੋਈ ਨਾ, ਕਰਦਾ ਗੱਲ ਚੱਲ ਕੇ। ਐਂ ਬੈਠੀ ਆ?
ਬੈਠਾ ਨਾ ਤਾਂ ਹੋਰ ਕੀ ਕਰਾਂ? ਆਡੇ ਵਾਲਾ ਹੀ ਲਾਉਂਦੀ ਆ ਮੇਰੇ ਨਾਲ ਤਾਂ, ਸਾਰਾ ਦਿਨ ਚੜੀ ਚੜਾਈ ਰਹਿੰਦੀ ਆ।
ਓਏ ਇਹ ਤਾਂ ਚੱਲ ਠੀਕ ਆ, ਉਹਨੂੰ ਕੀ ਹੋ ਗਿਆ? ਉਹ ਦੇਖ ਕਿਵੇਂ ਪੁੱਠੀਆਂ ਛਾਲਾਂ ਮਾਰਦਾ ਜਾਂਦਾ ਬੀਹੀ 'ਚ।
ਉਧਰ ਉਹ ਪੁੱਠੀਆਂ ਛਾਲਾਂ ਮਾਰਦਾ, ਉਧਰ ਇਹ ਮੇਰੇ ਸਿਰ ਤੇ ਚੜ ਚੜ ਨੱਚਦੀ ਆ। ਮੈਂ ਤਾਂ ਕਸੂਤੀ ਫਸ ਗਈ।
ਓਏ ਇਹਦਾ ਤਾਂ ਚੱਲ ਛੱਡ, ਇਹ ਤਾਂ ਦੋ ਦਿਨ ਬੋਲ ਕੇ ਹਟ ਜੂ ਹੈ। ਉਹਦਾ ਕੀ ਕਰਾਂਗੇ ਜਿਹਨੂੰ ਤੁਸੀਂ ਲਾਰੇ ਲਾਈ ਬੈਠੇ ਹੋ ਵਿਆਹ ਦੇ? ਜਾਂ ਤਾਂ ਦੇਖ ਗੱਲ ਸੁਣ ਲੈ, ਉਹਨੂੰ ਕੋਈ ਕਰਾ ਦੇ ਟੁੱਟਿਆ ਭੱਜਿਆ ਰਿਸ਼ਤਾ ਜੇ ਹੈਗਾ। ਨਹੀਂ ਉਹਨੇ ਤਾਂ ਉਦੋਂ ਦੇ ਕੰਮ ਨੂੰ ਵੀ ਹੱਥ ਨਹੀਂ ਪਾਉਂਦਾ, ਮੌਜ ਨਾਲ ਪਾ ਕੇ ਚੰਗੇ ਕੱਪੜੇ ਇੱਧਰ ਨਿਕਲ ਗਿਆ, ਇੱਧਰ ਨਿਕਲ ਗਿਆ।
ਕੀ ਕਰਾਂ, ਮੈਂ ਤਾਂ ਉਹਨੂੰ ਜ਼ਬਾਨ ਹਿਲਾ ਬੈਠੀ। ਮੈਂ ਤਾਂ ਹੁਣ ਆਂਢ ਗੁਆਂਢ ਵੀ ਬਥੇਰਿਆਂ ਨੂੰ ਕਹੀ ਬੈਠੀ ਆ, ਸਭ ਨੂੰ ਕਿਹਾ ਹੋਇਆ, ਸਾਰੀਆਂ ਕਹਿੰਦੀਆਂ ਵੀ ਹਾਂ ਹੈਗੀ ਆ ਨਿਗਾਹ 'ਚ, ਹੈਗੀ ਆ ਨਿਗਾਹ 'ਚ, ਕੋਈ ਆਉਂਦਾ ਹੈ ਨਹੀਂ ਘਰ ਦੇਖਣ।
ਓਹੋ, ਤੂੰ ਤਾਂ ਕਮਲੀ ਆ, ਲੋਕ ਸਿਆਣੇ ਨੇ। ਤੂੰ ਉਮਰ ਤਾਂ ਦੇਖ ਲੈ ਇਹਦੀ, ਹੁਣ ਵਿਆਹ ਦੀ ਉਮਰ ਆ, ਹੈਂ? ਤੂੰ ਇਹਨੂੰ ਕਹਿ ਤਾਂ ਬੈਠੀ, ਹੁਣ ਇਹਨੂੰ ਪਤਾ ਨਹੀਂ ਕਿਵੇਂ ਆਪਾਂ ਸਿਰੇ ਚੜਾਵਾਂਗੇ ਗੱਲ। ਮੈਂ ਤਾਂ ਕਹਿਣਾ ਕੋਈ ਟੁੱਟਿਆ ਭੱਜਿਆ ਰਿਸ਼ਤਾ ਲਿਆ ਕੇ ਕਹਾਣੀ ਸਿਰੇ ਲਾ ਦੇ।
ਕੋਈ ਆਵੇ ਤਾਂ ਸਹੀ, ਕੋਈ ਨਹੀਂ ਆਉਂਦਾ। ਬਈ ਵੀ ਨਾ ਸੁਣ ਲੈ, ਮੈਂ ਤਾਂ ਬਥੇਰਿਆਂ ਨੂੰ ਦੱਸ ਪਾ ਰੱਖੀ ਐ, ਚੱਲ ਇਹਨੂੰ ਨਾ ਸਹੀ ਰਿਸ਼ਤਾ ਜ਼ਮੀਨ ਨੂੰ ਹੋਊਗਾ, ਬਥੇਰੇ ਹੈਗੀਆਂ ਨੇ ਜਿਨ੍ਹਾਂ ਦੇ ਰਿਸ਼ਤੇ ਟੁੱਟੇ ਹੋਏ ਆ, ਜਾਂ ਕੋਈ ਅੰਗੋਂ ਪੈਰੋਂ ਆ ਰਹੀਆਂ ਨੇ, ਜਾਂ ਕਿਸੇ ਗਲਤੀ ਕਰਕੇ ਘਰੇ ਬੈਠੀਆਂ ਨੇ, ਬਥੇਰੀ ਦੁਨੀਆ ਗੀ। ਗੱਲ ਕਰ ਵੀ ਆਪਣੇ ਕਰਮ ਮਾੜੇ ਆ, ਕੋਈ ਦੇਖਣ ਹੀ ਨਹੀਂ ਆਉਂਦਾ।
ਓਏ ਆਪਣੇ ਕਰਮ ਤਾਂ ਆਪੀ ਮਾੜੇ ਆ, ਅੱਜ ਕੱਲ ਤਾਂ ਰਿਸ਼ਤਾ ਚੰਗੇ ਭਲੇ ਨੂੰ ਨਹੀਂ ਹੁੰਦਾ। ਇਹ ਤਾਂ ਫੇਰ ਵੀ 50 ਸਾਲ ਤੋਂ ਉੱਪਰ ਲੰਘ ਚੱਲਿਆ, ਇਹਨੂੰ ਕਿਹਨੇ ਦੇਣੀ ਆ ਕੁੜੀ?
ਤੂੰ ਆਪ ਹੀ ਕਹਿ ਦੇ 50 ਸਾਲ ਤੋਂ, 40 42 ਦਾ ਜਾਂ ਵੱਧ 45 ਤੱਕ ਦਾ ਕਿਹਾ ਕਰੋ ਬਈ, ਇਹ ਤਾਂ ਛੋਟੀ ਉਮਰ ਹੀ ਧੌਲੇ ਆ ਜਾਂਦੇ ਆ।
ਕਹਿਣ ਨਾਲ ਥੋੜੋ, ਅਗਲੇ ਨੂੰ ਦਿਖੂਗਾ ਨਹੀਂ, ਹੈਂ?
ਨਾ ਹੁਣ ਤੇਰੇ ਵੀ ਚਿੱਟੀ ਦਾੜ੍ਹੀ ਆਈ ਜਾਂਦੀ ਐ, ਫਿਰ ਤੂੰ ਵੀ ਹੋ ਗਿਆ 45 ਸਾਲ ਦਾ।
ਜਦੋਂ ਜਵਾਕ ਜਵਾਨ ਹੋ ਜਾਣ, ਮਾਂ ਪਿਓ ਤਾਂ ਬੁੜੇ ਹੀ ਹੋ ਜਾਂਦੇ ਨੇ ਫਿਰ।
ਜੇ ਆਪਾਂ ਆਪਦੇ ਮੂੰਹ ਨਾਲ ਹੀ ਐ ਕਹਿਣ ਲੱਗ ਗਏ, ਫੇਰ ਨਹੀਂ ਕਿਸੇ ਨੇ ਕਰਨਾ।
ਮੇਰੀ ਗੱਲ ਸੁਣ, ਤੂੰ ਮੁਖਤਿਆਰ ਉਹਨੂੰ ਕਹਿ, ਉਹਨੂੰ, ਉਹ ਕਰਾ ਸਕਦੀ ਆ ਕੰਮ।
ਫੇਰ ਮੈਂ ਤਾਂ ਐ ਕਹਿੰਨੀ ਆ ਵੀ ਥੋੜਾ ਜਿਹਾ ਲਾਲਚ ਵਧਾਉਣਾ ਪਊਗਾ। ਮੈਂ ਤਾਂ ਉਹਨਾਂ ਨੂੰ 50,000 ਕਿਹਾ ਸੀ ਵੀ ਦੇ ਦਿਆਂਗੇ।
ਉਹ 10-20 ਹੋਰ ਕਹਿ ਦੇ, ਇਹ ਤੋਂ ਤਾਂ ਖਹਿੜਾ ਛੁੱਟੂ ਤੇਰਾ, ਤੂੰ ਐ ਸੋਚ।
ਓਹੋ, ਤੁਹਾਨੂੰ ਵਿਚਲੀ ਗੱਲ ਦਾ ਤਾਂ ਪਤਾ ਹੀ ਨਹੀਂ। ਪਤਾ ਨਹੀਂ ਸਾਰਾ ਲਾਣਾ ਭੌਂਦੂਆਂ ਦਾ ਇਕੱਠਾ ਗਾ। ਮੈਂ ਇਹ ਤੋਂ ਨਹੀਂ, ਮੈਂ ਤਾਂ ਐ ਕਹਿੰਨੀ ਆ ਵੀ ਆਪਾਂ ਤਾਂ ਵਗ ਜਾਂਗੇ ਬਾਹਰ ਤੇ ਇਹਦੀ ਜ਼ਮੀਨ ਇਹ ਸਾਂਭੂ, ਇਹ ਨਹੀਂ ਮੈਥੋਂ ਜਰਿਆ ਜਾਂਦਾ।
ਅੱਛਾ, ਆਹ ਚੱਕਰ ਆ ਹੈ।
ਫਿਰ ਮੈਂ, ਨਹੀਂ ਨਹੀਂ, ਇਹ ਚੱਕਰ ਕਾਹਨੂੰ ਆ, ਜ਼ਬਾਨ ਨਹੀਂ ਰਹਿੰਦੀ। ਮੈਂ ਐਂ ਕਹਿੰਦੀ ਸੀ ਵੀ ਜੇ ਹੁਣ ਆਪਾਂ ਇਹਨੂੰ ਇੱਥੇ ਇਕੱਲੀ ਕੋਲੇ ਛੱਡ ਗਏ, ਨਾਲੇ ਤਾਂ ਲੋਕ ਬਣਾਉਣਗੇ ਗੱਲਾਂ, ਹੈਂ।
ਹਾਂ, ਉਹ ਤਾਂ ਹੈਗਾ ਹੀ ਆ।
ਬਾਕੀ ਗੱਲ ਇਹ ਹੈ ਵੀ ਇਹਨੇ ਉਹਨੂੰ ਰੋਟੀਆਂ ਨਹੀਂ ਦੇਣੀਆਂ, ਹੈ, ਉਹਦਾ ਬੁਢੇਪਾ ਰੁੱਲ ਜੂ, ਆਪਾਂ ਉੱਥੇ ਬੈਠਾਂਗੇ, ਹੈ, ਜ਼ਮੀਨ ਸਾਂਭ ਲੂਗੀ ਤੇ ਇਹਨੂੰ ਦੇਣੀ ਨਹੀਂ ਰੋਟੀ। ਜੇ ਉਹਦਾ ਘਰ ਬਸ ਜੂ, ਚਾਹੇ ਆਪਦੇ ਘਰੇ ਰੁੱਖੀ ਖਾਵੇ, ਚਾਹੇ ਮਿੱਸੀ ਖਾਵੇ, ਆਪਾਂ ਨੂੰ ਇਹਦਾ ਫਿਕਰ ਨਹੀਂ ਹੋਣਾ।
ਹਾਂ।
ਨਾਲੇ ਆਪਣੀ ਵਧੂ ਦੇਹਲੀ, ਹੈ, ਅਸੀਂ ਦੋ ਦਰਾਣੀ ਜਠਾਣੀ ਤੋਂ ਤਿੰਨ ਹੋ ਜਾਂਗੀਆਂ ਸੁੱਖ ਨਾਲ।
ਓਏ ਆਪਾਂ ਤਾਂ ਸੋਚਦੇ ਆ ਚੰਗਾ, ਪਰ ਹੁਣ ਜੇ ਹੋਊ ਰਿਸ਼ਤਾ ਫੇਰ ਹੀ ਆ। ਚੱਲ ਸਾਡੇ ਤਾਂ ਗੱਲਾਂ ਮੁੱਕਦੀਆਂ ਨਹੀਂ। ਆ ਚੱਕ ਭਾਂਡੇ, ਚਾਹ ਲਿਆ ਘੁੱਟ ਜੀ ਬਣਾ ਕੇ।
ਖੇਤੋਂ ਖਾ ਪੀ ਕੇ ਰੋਟੀਆਂ ਲੈ ਆਉਣੇ ਹੋ ਡੱਬੇ ਤੇ ਘਰੇ ਆ ਕੇ ਚਾਹਾਂ, ਤੁਹਾਡਾ ਤਾਂ ਇਹੀ ਨਹੀਂ ਮੁੱਕਦਾ। ਖੇਤ ਵੀ 2 ਘੰਟੇ ਕੰਮ ਕਰ ਲਿਆ ਕਰੋ।
ਉਹ ਜਦੋਂ ਹੁਣ ਕੰਮ ਹੁੰਦਾ ਉਦੋਂ ਹੀ ਕਰਦੇ ਆ, ਹੁਣ ਵਿਹਲੇ ਉੱਥੇ ਕੀ ਕਰੀ ਜਾਈਏ?
ਵੀਰ ਜੀ।
ਹਾਂ ਚਲੋ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸੋ, ਕਰੋ ਗੱਲ।
ਤੁਹਾਨੂੰ ਪਤਾ ਹੀ ਆ ਵੀ ਮੈਂ ਤੁਹਾਡੇ ਨਾਲ ਕੀ ਗੱਲ ਕਰਨੀ ਆ। ਮੇਰੀ ਗੱਲ ਸੁਣੋ, ਆ ਦੀਦੀ ਨੂੰ ਤੁਸੀਂ ਸਮਝਾਓ, ਆ ਕੀ ਕਰਨ ਲੱਗੀ ਹੋਈ ਆ, ਜੇਠ ਨੂੰ ਰਿਸ਼ਤਾ ਕਰਾ ਰਹੀ ਆ, ਆ ਉਮਰੇ ਕੋਈ ਰਿਸ਼ਤਾ ਕਰੂਗਾ ਉਹਨੂੰ?
ਉਹ ਮੈਂ ਤਾਂ ਆਪ ਚਰਨੋਂ ਉਹਨੂੰ ਕਿਹਾ ਵੀ ਆ ਉਮਰ, ਉਹ ਤਾਂ ਕਹਿੰਦੀ ਲੈ ਇਹ ਤਾਂ ਲੱਗਦਾ ਹੀ 40 ਸਾਲ ਦਾ ਗਾ। ਕੀ ਕਰਾਂ? ਉਹ ਤਾਂ ਕਹਿੰਦੀ ਆਪਾਂ ਬਾਹਰ ਵਗ ਜਾਂਗੇ, ਮੁੜ ਕੇ ਇਹਨਾਂ ਨੇ ਰੋਟੀ ਨਹੀਂ ਦੇਣੀ।
ਓਹੋ, ਤੁਹਾਨੂੰ ਕਦੇ ਹੋ ਸਕਦਾ ਵੀ ਮੈਂ ਰੋਟੀ ਨਹੀਂ ਦਿੰਦੀ? ਹੁਣ ਤੱਕ ਤਾਂ ਰੋਟੀਆਂ ਮੈਂ ਹੀ ਦਿੰਦੀ ਰਹੀ ਆ, ਕੱਪੜੇ ਮੈਂ ਧੋਣੀ ਆ ਉਹਦੇ, ਰੋਟੀ ਮੈਂ ਦਿੰਦੀ ਸੀ, ਹੈਂ, ਹੋਰ ਜਿਹੜਾ ਕੰਮ ਕਹਿੰਦੇ ਨਿੱਕਾ ਮੋਟਾ, ਕਦੇ ਮੇਰਾ ਬਟਨ ਟੁੱਟ ਗਿਆ, ਕਦੇ ਭਾਈ ਮੇਰਾ ਗੀਜਾ ਉਧੜ ਗਿਆ, ਸਾਰਾ ਕੁਛ ਤਾਂ ਕਰਕੇ ਦਿੰਦੀ ਆ। ਹੋਰ ਦੱਸ ਹੁਣ ਇਦੂੰ ਵੱਧ ਕੀ ਕਰਦਾ ਭਾਈ?
ਚਰਨੋ, ਮੈਂ ਤਾਂ ਤੇਰੀ ਗੱਲ ਨਾਲ ਸਹਿਮਤ ਆ, ਪਰ ਹੁਣ ਇਹ ਨਹੀਂ ਮੰਨਦੀ। ਪਰ ਮੈਨੂੰ ਲੱਗਦਾ ਨਹੀਂ ਚਰਨੋ ਵੀ ਕੋਈ ਉਹਦਾ ਰਿਸ਼ਤਾ ਕਰਵਾ ਦੂ, ਸਿਰੇ ਚੜ ਜੂ ਗੱਲ। ਕੋਈ ਐਡੀ ਉਮਰ 'ਚ ਕਿਹੜਾ ਉਹਨੂੰ ਦੇ ਦੂ ਕੁੜੀ?
ਦੇਖ ਵੀਰੇ, ਜੇ ਗੱਗਾ ਉਰੇ ਹੁੰਦਾ ਤਾਂ ਮੈਂ ਉਹਨੂੰ ਕਹਿੰਦੀ ਵੀ ਸਮਝਾ। ਉਹ ਤਾਂ ਦੇਖ ਲਾ, ਸੀਜ਼ਨ ਪਤਾ ਨਹੀਂ ਆਇਆ ਪਤਾ ਨੀ ਨਾ, ਆ ਚੜ ਗਿਆ 6 ਮਹੀਨੇ ਵਾਸਤੇ ਮਸ਼ੀਨ ਤੇ ਕੰਜਰ। ਹਾਂ, ਉਹਨੇ ਮੇਰਾ ਅੱਡ ਲਹੂ ਪੀਤਾ ਹੋਇਆ, ਬਗੈਰ ਦੱਸੇ ਹੀ ਵਗ ਗਿਆ।
ਲੈ, ਗੱਗਾ ਤਾਂ ਇਹੋ ਜਿਹਾ ਹੀ ਆ, ਪਹਿਲੇ ਦਿਨੋਂ ਹੀ ਉਹਦਾ ਮਤਾ, ਉਹ ਤਾਂ ਘੱਟ ਹੀ ਫਿਕਰ ਕਰਦਾ ਘਰੇ।
ਵੀਰੇ, ਉਹਨੂੰ ਛੱਡ ਤੂੰ, ਮੈਂ ਉਹਨੂੰ ਕਹਿ ਦਿੰਦੀ, ਪਰ ਉਹ ਤਾਂ ਪਤਾ ਨਹੀਂ ਭਰਜਾਈ ਮੰਨਦੀ, ਪਤਾ ਨਹੀਂ। ਮੈਂ ਕਹਿੰਦੀ ਆ, ਤੇਰੇ ਤੇ ਟੱਬਰ ਆ ਭਾਈ, ਤੂੰ ਮਨਾ ਲਾ। ਤੁਸੀਂ ਕੱਲ ਨੂੰ ਬਾਹਰ ਵਗ ਗਏ, ਅਗਲੀ ਖਬਰ ਪਤਾ ਨਹੀਂ ਕਿਹੋ ਜਿਹੀ ਆਊਗੀ, ਇੱਥੇ ਮੇਰੇ ਭਾਂਡੇ ਖਿਲਾਰਦੀ ਫਿਰੂਗੀ।
ਹਾਂ ਚਰਨੋ, ਇਹ ਗੱਲ ਤਾਂ ਹੈਗੀ ਆ, ਸਹੀ ਗੱਲ ਆ। ਆਪਾਂ ਤਾਂ ਸੋਚਦੇ ਨਹੀਂ ਵੀ ਉਹ ਕੀ ਪਤਾ ਆਪਣੇ ਟੱਬਰ 'ਚ ਕਿਹੋ ਜਿਹਾ ਵਿਗਾੜ ਪਾ ਦੇ ਆ ਕੇ, ਹਨਾ। ਮੈਂ ਤਾਂ ਇਹਨੂੰ ਬਥੇਰਾ ਸਮਝਾਉਣਾ, ਪਤਾ ਨਹੀਂ ਇਹਦੀ ਬੁੱਧੀ ਕੀ ਭ੍ਰਿਸ਼ਟ ਹੋਈ ਆ।
ਨਾਲੇ ਹੁਣ ਤੱਕ ਤਾਂ ਇਕੱਠੇ ਬੈਠੇ ਆ, ਕੱਲ ਨੂੰ ਅਗਲੀ ਅੱਡ ਕਰਾ ਦੇਵੇ, ਅਗਲੀ ਕਹੇ ਚੱਕੋ ਭਾਂਡੇ ਭਾਈ ਅੱਡ ਹੋਵੋ, ਮੈਂ ਨਹੀਂ ਐ ਕਰਦੀ, ਮੈਂ ਨਹੀਂ ਉਹ ਕਰਦੀ।
ਚੱਲ ਚਰਨੋ, ਮੈਂ ਵੀ ਸਮਝਾਉਣਾ ਉਹਨੂੰ, ਤੂੰ ਵੀ ਥੋੜਾ ਮੋਟਾ ਸਮਝਾਈਂ ਪਿਆਰ ਨਾਲ, ਚੰਗਾ? ਪਿਆਰ ਨਾਲ ਸਮਝਾਈਂ, ਮੰਨ ਜੂ ਉਹ।
ਚੰਗਾ, ਜਾਂ ਤੂੰ ਸਮਝਾ ਕੇ ਦੇਖ ਪਹਿਲਾਂ ਮਾੜਾ ਜਿਹਾ।
ਚੱਲ ਦੇਖਦਾ ਮੈਂ ਸਮਝਾ ਕੇ, ਕੋਈ ਨਾ, ਕਰਦਾ ਗੱਲ ਮੈਂ ਉਹਦੇ ਨਾਲ।
ਚੰਗਾ।
ਲੈ ਦੱਸ, ਕਹਿੰਦਾ ਮੈਂ ਸਮਝਾਉਣਾ, ਆਖੇ ਪਿਆਰ ਨਾਲ ਸਮਝਾਈ। ਤੇਰੇ ਤਾਂ ਊਂ ਹੀ ਨਹੀਂ ਆਖੇ ਲੱਗਦੀ। ਮੈਂ ਤਾਂ ਇੱਕ ਕਹਿ ਤਾ, ਜੇ ਤੇਰੇ ਆਖੇ ਲੱਗੀ ਤਾਂ ਚੰਗਾ, ਜੇ ਨਾ ਲੱਗੀ ਤਾਂ ਤਾਂ ਫਿਰ ਬੁਰਾ ਹੀ ਆ।
ਹਾਏ ਰੱਬਾ। ਹਾਂ।
ਆ ਜਾ ਕੁਲਦੀਪ, ਆਪਾਂ ਨਾ ਚਰਨੋਂ ਦੇ ਮੂੰਹ ਤੇ ਹੀ ਗੱਲ ਕਰਦੇ ਆਂ। ਐ ਗੱਲ ਜੀ ਨਹੀਂ, ਆ ਜਾ, ਤੈਨੂੰ ਕੋਈ ਗੱਲ ਸਮਝਾਉਣੀ ਆ।
ਕੀ ਗੱਲ? ਕੀ ਹੋ ਗਿਆ?
ਓਏ ਆ ਜਾ, ਤੁਰਤਾ ਮਾੜਾ ਜਾ, ਆ ਜਾ।
ਪਤਾ ਵੀ ਲੱਗੇ।
ਲੈ ਚਰਨੋਂ, ਆ ਆ ਗਈ, ਸਮਝਾ ਲੈ ਹੁਣ ਤੂੰ ਇਹਨੂੰ।
ਬਈ ਮੈਂ ਤਾਂ ਕੀ ਸਮਝਾਵਾਂ, ਮੈਂ ਤਾਂ ਸਮਝਾ ਸਮਝਾ ਥੱਕ ਗਈ। ਭੈਣੇ, ਮੈਂ ਤਾਂ ਐਂ ਕਹਿੰਦੀ ਸੀ ਵੀ ਕਿਉਂ ਬੁੱਢੇ ਬਾਰੇ ਬਾੜ ਚ ਪਿੱਪਲ ਲਾਉਣੀ ਆ।
ਸੁਣ ਲੈ ਗੱਲ ਧਿਆਨ ਨਾਲ ਚਰਨੋਂ ਦੀ।
ਮੈਂ ਤਾਂ ਸੁਣੀ ਜਾਂਦੀ ਆ ਕਈ ਦਿਨਾਂ ਦੀ, ਪਰ ਮੇਰੀ ਨਹੀਂ ਨਾ ਕੋਈ ਸੁਣਦਾ। ਮੇਰੀ ਵੀ ਕੋਈ ਸੁਣ ਲੈ।
ਉਹ ਤੇਰੀਆਂ ਹੀ ਸੁਣਦੇ ਆ, ਤੇਰੀਆਂ ਹੀ ਸੁਣਦੇ ਆ। ਤੂੰ ਚਰਨੋਂ ਦੀ ਵੀ ਸੁਣ ਲੈ ਕੀ ਕਹਿੰਦੀ ਆ, ਗੱਲ ਤਾਂ ਸੁਣ ਲੈ ਇੱਕ ਵਾਰ ਇਹਦੀ।
ਹਾਂ ਲੈ ਦੱਸ ਕੀ ਕਹਿਨੀ ਆ?
ਵੀਰੇ, ਮੈਂ ਤਾਂ 20 ਵਾਰ ਸਮਝਾਤਾ, ਮੈਂ ਤਾਂ ਉਹ ਕੰਮ ਹੋ ਗਿਆ, ਪੱਥਰ ਤੇ ਬੂੰਦ ਪਈ ਚਾਹੇ ਨਾ ਪਈ।
ਚੱਲ ਚਰਨੋਂ, ਇੱਕ ਵਾਰ ਹੋਰ ਸਮਝਾ ਕੇ ਦੇਖ ਲੈ।
ਮੈਂ ਤਾਂ ਭੈਣੇ ਹੱਥ ਬੰਨ੍ਹਦੀ ਆ ਹਾੜੇ, ਜੇਠ ਨੂੰ ਰਿਸ਼ਤਾ ਨਾ ਕਰ।
ਕਿਉਂ, ਉਹਦੀ ਰੋਟੀ ਪੱਕਦੀ ਹੋ ਜਾਣ ਦੋ ਵਿਚਾਰੇ ਦੀ।
ਨਾ ਵੀਰੇ, ਐਂ ਦੱਸ, ਹੁਣ ਕੀ ਉਹ ਭੁੱਖਾ ਮਰਨ ਲੱਗ ਰਿਹਾ?
ਤੂੰ ਗੱਲ ਸੁਣ ਲੈ, ਸਮਝ ਲੈ, ਗਾਹਾਂ ਲਈ ਗੱਲ ਵੀ ਸਮਝ ਲੈ।
ਮੈਂ ਤੈਨੂੰ ਵੀ ਸਮਝਾ ਸਮਝਾ ਥੱਕ ਗਈ ਵੀ ਆਪਾਂ ਨਿਕਲ ਜਾਂਗੇ ਬਾਹਰ ਤੇ ਉਹਨੂੰ ਕਿਸੇ ਨੇ ਰੋਟੀ ਨਹੀਂ ਦੇਣੀ।
ਲੈ ਦੱਸ, ਕਹਿੰਦੀ ਰੋਟੀ ਨੀ ਦੇਣੀ। ਆ ਹੁਣ ਮਾੜਾ ਮੋਟਾ ਤੂੰ ਕੰਮ ਕਰਨ ਲੱਗੀ ਆ ਥੋੜੇ ਦਿਨਾਂ ਦਾ। ਆ ਹੁਣ ਤੂੰ ਕੰਮ ਕਰਦੀ ਨਹੀਂ ਸੀ 4 ਸਾਲਾਂ ਤੋਂ ਜਦੋਂ ਦੀ ਮੈਂ ਆਈ ਆ, ਹੈਂ? ਰੋਟੀ ਕੌਣ ਦਿੰਦਾ ਭਾਈ ਉਹਨੂੰ? ਮੈਂ ਤਾਂ ਪਾ ਪਾ ਕੇ ਦਿੰਦੀ ਰਹੀ ਆ ਪਰੋਸ ਪਰੋਸ ਕੇ।
ਨੀ ਭੈਣੇ, ਉਹ ਤਾਂ ਹੁਣ ਸਾਂਝੇ ਖਾਤੇ ਕੰਮ ਚੱਲਦਾ। ਤੂੰ ਰੋਟੀ ਟੁੱਕ ਦਾ ਚੁੱਲ੍ਹੇ ਤੇ ਕਰ ਲੈਨੀ ਆ, ਅਸੀਂ ਬਾਹਰਲਾ ਕਰ ਲੈਨੇ ਆ। ਜਦੋਂ ਤੈਨੂੰ ਚਾਰੇ ਪਾਸੇ ਪਾਉਣਾ ਪੈ ਗਿਆ, ਫੇਰ ਨਹੀਂ ਤੈਨੂੰ ਸੁਰਤ ਰਹਿਣੀ ਘਰ ਦੇ ਕੰਮਾਂ ਦੀ। ਤੇ ਉਹਨੂੰ ਕਿਹਨੇ ਪੁੱਛਣਾ ਹੈ?
ਮੈਨੂੰ ਤਾਂ ਐਂ ਲੱਗਦਾ ਵੀ ਮੈਂ ਤਾਂ ਐਡੀ ਵੱਡੀ ਗਲਤੀ ਕਰਤੀ, ਉਹਨੂੰ ਦੇਸੀ ਘਿਓ ਪਾ ਪਾ ਕੇ, ਮੱਖਣੀਆਂ ਪਾ ਪਾ ਕੇ ਦਿੰਦੀ ਸੀ ਵੀ ਚੱਲ ਨਰੋਇਆ ਰਹੂਗਾ, ਮਾੜਾ ਮੋਟਾ ਘਰ ਦਾ ਕੰਮ ਕਰਿਆ ਕਰੂਗਾ। ਆ ਮੈਨੂੰ ਨਹੀਂ ਪਤਾ ਵੀ ਉਹ ਵਿਆਹ ਕਰਾਊਗਾ ਕੰਜਰ।
ਚਰਨੋਂ, ਇਹਦੇ ਦਿਮਾਗ 'ਚ ਤਾਂ ਨਾ ਹੁਣ ਜਿਹੜੀ ਗਰਾਰੀ ਫਸ ਗਈ, ਉਹ ਨਹੀਂ ਨਿਕਲਦੀ ਇਹਦੇ ਦਿਮਾਗ 'ਚੋਂ।
ਉਹ ਵੀਰ ਜੀ, ਤਾਂ ਹੀ ਤਾਂ ਤੁਹਾਨੂੰ ਕਿਹਾ ਵੀ ਤੁਸੀਂ ਗਰਾਰੀ ਕੱਢੋ ਭੈਣ ਦੇ ਦਿਮਾਗ 'ਚੋਂ। ਦੇਖੋ, ਤੁਸੀਂ ਵਗ ਜਾਣਾ ਬਾਹਰ, ਲੋਕਾਂ ਨੇ ਪਤਾ ਕੀ ਕਹਿਣਾ ਵੀ ਆਪ ਤਾਂ ਨਿਕਲ ਗਏ, ਇੱਥੇ ਜਾਨ ਨੂੰ ਸਿਆਪੇ ਸਾਡੀ ਨੂੰ ਛੱਡ ਗਏ।
ਹਾਂ, ਤੂੰ ਆਹ ਗੱਲ ਸੁਣ ਵੀ ਆਪਾਂ ਤਾਂ ਵਗ ਜਾਂਗੇ ਬਾਹਰ, ਇਹ ਰਹਿ ਜੂ ਇੱਥੇ ਕੱਲੀ, ਕੀ ਪਤਾ ਕਹੇ ਜੀ ਆਊਗੀ, ਹੋਰ ਇਹਦੇ ਨਾਲ ਰੋਜ਼ ਗੁੱਤਮ ਗੁੱਤੀ ਹੋਈ ਜਾਵੇ, ਆਪਣਾ ਜਲੂਸ ਕੱਢੀ ਜਾਵੇ।
ਉਹੀ ਤਾਂ ਗੱਲ ਕਹਿਣੀ ਆ ਵੀਰ ਜੀ, ਹੁਣ ਤਾਂ ਇਕੱਠ ਚੱਲਦਾ, ਅਗਲੀ ਕਿਤੇ ਇੱਕ ਦਿਨ ਚ ਕਹੇ ਕੱਢੋ ਕੰਧ, ਚੱਕੋ ਭਾਂਡੇ।
ਆਹੋ, ਆਉਂਦਿਆਂ ਨੂੰ ਆਪਣੇ ਤਿੰਨ ਗੇਟ ਬਣੇ ਪਏ ਹੋਣ।
ਸਮਝਦਾ ਭਾਈ?
ਇਹ ਗੱਲਾਂ ਤਾਂ ਹੁਣ ਮੈਨੂੰ ਤੂੰ ਪਹਿਲਾਂ ਵੀ ਕਰ ਹਟੀ, ਸਮਝ ਵੀ ਚੁੱਕੀ ਆ ਮੈਂ। ਫੇਰ ਕੀ ਹੋ ਗਿਆ, ਜਿਹਦੇ ਹੋਣਗੇ ਉਹਦੇ ਹੀ ਅੱਡ ਹੋਣਗੇ।
ਭਾਈ ਮੈਂ ਤਾਂ ਬੰਨੇ ਹੱਥ ਆ ਤੁਹਾਡੇ ਦੋਨੇ ਮੂਹਰੇ, ਜੋ ਕੁਛ ਕਰਨਾ ਕਰ ਲੋ ਭਾਈ, ਆਪਣੀ ਤਾਂ ਸਮਝ ਤੋਂ ਬਾਹਰ ਆ ਸਾਰਾ ਕੁਛ। ਪਰ ਹਾਂ ਸੱਚ, ਇੱਕ ਗੱਲ ਮੈਂ ਤੇਰੇ ਕੰਮ ਦੀ ਕਹਿਣੀ ਆ। ਵੀਰ ਜੀ, ਆ ਸੁਣ ਲਿਓ ਮਾੜਾ ਜਿਹਾ ਤੁਸੀਂ ਵੀ ਕੰਨ ਲਾ ਕੇ।
ਹਾਂ, ਇਹਨੂੰ ਸੁਣਾ।
ਮੇਰੀ ਗੱਲ ਸੁਣ ਭੈਣੇ, ਜੇ ਤੂੰ ਸੋਚਦੀ ਆ ਵੀ ਤੂੰ ਬਾਹਰ ਵਗ ਜਾਏਗੀ, ਉਹਦੀ ਰੋਟੀ ਦਾ ਔਖਾ ਹੋ ਜੂ, ਰੋਟੀ ਉਹਨੂੰ ਮੈਂ ਦਊਂਗੀ।
ਉਹਨੂੰ 5 ਕਿੱਲੇ ਆਉਂਦੇ ਆ, ਜੇ ਭੇਲੀ ਫੁੱਟੂ ਤਾਂ ਮੈਨੂੰ ਕਿਹੜਾ ਕੱਲੀ ਨੂੰ ਮਿਲੂ? ਤੂੰ ਵੀ ਅੱਧ ਦੀ ਮਾਲਕਣ ਹੋਵੇਂਗੀ। 2.5 ਕਿੱਲੇ ਤੇਰੇ ਮੁੰਡੇ ਨੂੰ ਆਉਣਗੇ, ਢਾਈ ਆਉਣਗੇ ਮੈਨੂੰ। ਕੋਈ ਚੰਗੇ ਘਰ ਦੀ ਕੁੜੀ ਦਾ ਰਿਸ਼ਤਾ ਹੋ ਜੂ ਭਾਈ, ਠੀਕ ਹੈ ਨਾ? ਸਾਰੀ ਉਮਰ ਹੋ ਗਈ ਘੱਟਾ ਢੋਂਦਿਆਂ ਨੂੰ ਤੁਹਾਨੂੰ।
ਲੈ, ਇਸੇ ਗੱਲ ਦੀ ਉਹ ਤਾਂ ਕਰਕੇ ਮੈਂ ਉਹਦਾ ਰਿਸ਼ਤਾ ਕਰਾਉਂਦੀ ਸੀ ਵੀ ਤੂੰ ਪੰਜ ਦੇ ਪੰਜ ਸਾਂਭ ਲੇਂਗੀ, ਜੇ ਢਾਈ ਦੇਵੇਂਗੀ। ਮੈਨੂੰ ਕੀ ਲੋੜ ਪਈ ਉਹਨੂੰ ਰਿਸ਼ਤੇ ਕਰਾਉਣ ਦੀ?
ਨਹੀਂ, ਮੈਂ ਪੰਜ ਨਹੀਂ ਸਾਂਭਦੀ, ਮੈਨੂੰ ਢਾਈ ਤੇ ਹੀ ਸਬਰ ਆ, ਮੈਂ ਢਾਈ ਤੈਨੂੰ ਦੇ ਦੂੰਗੀ। ਰਿਸ਼ਤਾ ਨਾ ਕਰਾ, ਕਿਉਂ ਬੋਲੀ ਹੋਈਆਂ, ਕਮਲੀ ਹੋਈਆਂ।
ਹੋਰ ਆ ਪੈ ਗਈ ਤੇਰੇ ਖਾਨੇ ਗੱਲ।
ਮੈਨੂੰ ਤਾਂ ਐ ਸੀ ਵੀ ਆਪਾਂ ਵਗ ਜਾਂਗੇ ਬਾਹਰ ਤੇ ਇਹ ਕੱਲੀ ਢੋਲੇ ਦੀਆਂ ਲਾਊਗੀ, ਮੈਂ ਤਾਂ ਤਾਂ ਅੱਕ ਲਾਉਂਦੀ ਸੀ ਉਹਨੂੰ।
ਚੱਲ ਉਹਨੂੰ ਹੁਣ ਨਾ ਕੋਈ ਸਕੀਮ ਲਾ ਕੇ ਉਹਨੂੰ ਟਾਲ ਕਿਸੇ ਬਹਾਨੇ।
ਹਾਂ।
ਟਾਲਣ ਨੂੰ ਕਿ ਇੱਥੇ ਕਿਹੜਾ ਉਹਨੂੰ ਡੋਲੇ ਲੈ ਕੇ ਕੋਈ ਆਈ ਜਾਂਦਾ ਰਿਸ਼ਤੇ। ਮੇਰੀ ਗੱਲ ਸੁਣ, ਜੇ ਕੋਈ ਆਊਗੀ ਮੈਂ ਬਾਹਰੇ ਬਾਹਰ ਮੋੜ ਦੂੰ।
ਨਾਲੇ ਹੋਰ
ਉਹਨੂੰ ਐਸੇ ਚਾਟ ਤੇ ਰੱਖੂ ਮੈਂ।
ਇੱਕ ਸਾਲ ਤਾਂ ਲੰਘਾਤਾ ਲਾਰਿਆਂ 'ਚ ਆਪਾਂ, 6 ਮਹੀਨੇ ਹੋਰ ਲੰਘਾ ਦੇਣੇ, ਆਪਾਂ ਬਾਹਰ ਵਗ ਜਾਂਗੇ।
ਆਹੋ, ਬਾਅਦ ਚ ਆਪੇ ਮੈਂ
ਬਸ ਮੇਰੀ ਗੱਲ ਸੁਣੋ, ਇਹ ਤੇ ਪਾਓ ਮਿੱਟੀ, ਉਹਨੂੰ ਇਹ ਗੱਲ ਦਾ ਪਤਾ ਨਾ ਲੱਗੇ ਵੀ ਆਪਾਂ ਉਹਨੂੰ ਰਿਸ਼ਤਾ ਕਰਾਉਂਦੇ ਨਹੀਂ।
ਹਾਂ ਚਰਨੋ, ਇਹ ਗੱਲ ਦਾ ਧਿਆਨ ਰੱਖ।
ਨਾ ਨਾ, ਮੈਂ ਦੱਸ
ਐਂ ਕਰਦੀ ਕਰਾਉਂਦੀ ਮੈਂ ਵਗ ਜੂ ਬਾਹਰ ਤੇ ਤੈਨੂੰ ਤਾਂ ਨਿਕਲਣਾ ਸੌਖਾ ਹੀ ਆ, ਤੂੰ ਤਾਂ ਪਹਿਲਾਂ ਹੀ ਵਿਰੁੱਧ ਸੀ, ਫੇਰ ਰਹੇਂਗੀ।
ਹਾਂ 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 ਚਲੋ ਆ ਜਾਓ, ਚਾਹ ਬਣਾ ਕੇ ਪੀਂਦੇ ਆ।
ਠੀਕ ਹੈ ਨਾ? ਚਲੋ, ਆਪਾਂ ਐਂ ਟੁੱਟ ਕੇ ਰਹਿਣਾ, ਉਹਦੇ ਸਾਹਮਣੇ ਇੱਕ ਨਹੀਂ ਦਿਖਾਉਣਾ ਹੈਗਾ।
ਨਾ ਨਾ, ਕੋਈ ਗੱਲ ਨਹੀਂ।
ਉਹਨੂੰ ਪਤਾ ਨਾ ਲੱਗੇ ਕਿਸੇ ਗੱਲ ਦਾ।
ਅੱਛਾ, ਇਹ ਗੱਲ ਹੈ ਭਰਜਾਈ, ਐਡਾ ਵੱਡਾ ਧੋਖਾ। ਕਿਤੇ ਤਾਂ ਤੂੰ ਕਹਿੰਦੀ ਸੀ ਆ ਐਤਵਾਰ ਨੂੰ ਆ ਜਾਣਗੇ, ਆ ਐਤਵਾਰ ਨੂੰ ਉਹਨਾਂ ਨੂੰ ਡਿੱਕਾ ਲੱਗ ਗਿਆ, ਹੁਣ ਬੁੱਧਵਾਰ ਨੂੰ ਆਉਣਗੇ। ਤੂੰ ਏਡੇ ਏਡੇ ਲਾਰੇ ਲਾਉਂਦੀ ਰਹੀ, ਝੂਠੇ ਲਾਰੇ। ਭਾਬੀ, ਝੂਠਾ ਲਾਰਾ ਤੈਂ ਭਾਬੀ ਲਾਇਆ ਨੀ ਅੱਜ ਤੱਕ ਮੁਫਤੀ ਕੰਮ ਕਰਾਇਆ, ਨਾ ਤੂੰ ਮੰਗਿਆ ਨਾ ਵਿਆਹਿਆ, ਅੱਜ ਨਾ ਇੱਕ ਵੀ ਮੰਨੂ ਨੀ। ਜਾਂ ਮਰ ਜੂ ਜਾਂ ਮਾਰੂ ਜਾਂ ਫਿਰ ਭਾਂਡੇ ਭੰਨੂ ਨੀ, ਜਾਂ ਮਰ ਜੂ ਜਾਂ ਮਾਰੂ ਜਾਂ ਫਿਰ ਭਾਂਡੇ ਭੰਨੂ ਨੀ, ਜਾਂ ਫਿਰ ਭਾਂਡੇ ਭੰਨੂ ਨੀ। ਉਹ ਮਨਾ, ਇੱਥੇ ਹੁਣ ਜੇ ਕੋਈ ਗੱਲ ਛੇੜੇਗਾ ਤਾਂ ਚੱਬ ਨਾ ਪੈ ਜੇ। ਤੂੰ ਹਜੇ ਠੰਡਾ ਰਹਿ, ਮਾੜਾ ਮੋਟਾ ਸੋਚ, ਦਿਮਾਗ ਤੋਂ ਕੰਮ ਲੈ, ਇੱਕ ਵਾਰੀ ਬਾਹਰ ਹੀ ਨਿਕਲ ਚੱਲ। ਹਾਂ, ਹੁਣ ਮੈਂ ਕਰਾਂ ਤਾਂ ਕੀ ਕਰਾਂ, ਕੋਈ ਸਮਝ ਨਹੀਂ ਆਉਂਦੀ ਵੀ ਕਿਹੜੇ ਖੂਹ ਖਾਤੇ ਚ ਡਿੱਗਾਂ।
ਬਿੱਕਰ ਸਿਆਂ।
ਹਾਂ ਸਤਨਾਮ।
ਉਰੇ ਆ, ਕੀ ਗੱਲ ਹੋ ਗਈ? ਇਕੱਲੇ ਹੀ ਬੋਲਦਾ ਚੱਲਿਆ?
ਉਹ ਪੁੱਛ ਨਾ, ਕੱਲਾ ਬੰਦਾ ਉਦੋਂ ਬੋਲਦਾ ਹੈ ਜਦੋਂ ਕੋਈ ਦਿਮਾਗ ਤੇ ਬੋਝ ਹੋਵੇ ਸਤਨਾਮ ਸਿਆਂ।
ਆ ਜਾ ਬੈਠ ਉਰੇ, ਕਾਹਦਾ ਬੋਝ ਪੈ ਗਿਆ ਦਿਮਾਗ ਤੇ, ਮੈਨੂੰ ਦੱਸ।
ਮੈਂ ਕਹਿੰਦਾ ਜਿਹੜਾ
ਬੰਦਾ ਬੰਦੇ ਦੀ ਦਾਰੂ ਹੁੰਦਾ।
ਉਹ ਤਾਂ ਖੈਰ ਠੀਕ ਹੈ ਸਤਨਾਮ, ਮੇਰਾ ਤਾਂ ਕੋਈ ਦੁੱਖ ਸੁੱਖ ਸੁਣਨ ਵਾਲਾ ਵੀ ਨਹੀਂ, ਕਿਹਦੇ ਕੋਲੇ ਦੁੱਖ ਫਰੋਲਾਂ ਮੈਂ?
ਕੀ ਗੱਲ ਹੋਈ ਬਿੱਕਰਾ, ਮੈਨੂੰ ਗੱਲ ਦੱਸ।
ਦੱਸ, ਮੇਰੇ ਕੋਲੇ ਕੀ ਨਹੀਂ ਹੈ? 5 ਕਿੱਲੇ ਤਾਂ ਮੇਰੇ ਕੋਲੇ ਜ਼ਮੀਨ ਹੈ, ਵਧੀਆ ਝੋਟੇ ਦੇ ਸਿਰ ਵਰਗੀ ਹੈ। ਤੇ ਭਰਜਾਈਆਂ ਹੁਣ ਰੋਟੀ ਦੇਣ ਤੋਂ ਭੱਜਦੀਆਂ ਨੇ, ਤੇ ਨਾਲੇ ਮਿੱਠਾ ਲਾਰਾ ਲਾਤਾ।
ਬਿੱਕਰ ਸਿਆਂ, ਤੈਨੂੰ ਕੀ ਮਿੱਠਾ ਲਾਰਾ ਲਾਤਾ? ਤੂੰ ਮੈਨੂੰ ਗੱਲ ਖੁੱਲ੍ਹ ਕੇ ਤਾਂ ਦੱਸ, ਆਪਾਂ ਕੀ ਆ ਹੱਲ ਹੀ ਕੱਢ ਲਈਏ ਗੱਲ ਦਾ।
ਸਤਨਾਮ, ਕੀ ਦੱਸਾਂ ਕੀ ਨਾ ਦੱਸਾਂ।
ਨਹੀਂ ਬਿੱਕਰ ਸਿਆਂ, ਮੈਂ ਤੇਰਾ ਛੋਟਾ ਭਰਾ ਗਾ। ਮੈਂ ਜੋ ਵੀ ਗੱਲ ਤੇਰੇ ਨਾਲ ਕਰੂੰਗਾ, ਤੇਰੀ ਗੱਲ ਸੁਣੂੰਗਾ, ਮੈਂ ਦਿਲੋਂ ਸੁਣੂੰਗਾ, ਤੇਰਾ ਪਰਦਾ ਵੀ ਰੱਖੂੰਗਾ, ਤੇਰਾ ਸਾਥ ਵੀ ਦੇਊਂਗਾ। ਤੂੰ ਮੈਨੂੰ ਗੱਲ ਦੱਸ, ਜਿਹੜੀ ਵੀ ਤੇਰੇ ਨਾਲ ਘਟਨਾ ਵਾਪਰ ਰਹੀ ਆ, ਮੈਂ ਤੇਰਾ ਸਾਥ ਦੇਊਂਗਾ।
ਠੀਕ ਹੈ ਸਤਨਾਮ, ਦੇਖ ਲੈ, ਆ ਮੈਨੂੰ ਕਹਿੰਦੀ ਵੱਡੀ ਭਰਜਾਈ, ਆ ਬੁੱਧਵਾਰ ਨੂੰ ਆਉਣਗੇ, ਵੀਰਵਾਰ ਨੂੰ ਆਉਣਗੇ, ਤੇ ਮੈਂ ਉਸ ਚਾਅ ਦੇ ਵਿੱਚ ਆਏ ਨੇ, ਨਾਲੇ ਤਾਂ ਆਪਦਾ ਸਾਰਾ ਲੀੜਾ ਕੱਪੜਾ ਬਦਲ ਲਿਆ, ਨਾਲੇ ਰਹਿਣੀ ਬਹਿਣੀ ਬਦਲ ਲਈ। ਉਹਦੇ ਲਾਰਿਆਂ ਨੇ ਸਾਲ ਲੰਘਾਤਾ, ਰਿਸ਼ਤਾ ਨਹੀਂ ਕਰਾਉਂਦੀ। ਤੇ ਹੁਣ ਮੈਂ ਕੰਨੀਂ ਸੁਣ ਲਈਆਂ, ਦੋਨੇ ਨਾ ਐ ਹੋਈਆਂ ਹੋਈਆਂ ਨੇ, ਤੇ ਦੋਨੇ ਕਹਿੰਦੀਆਂ ਆਪਾਂ ਤਾਂ ਇਹਨੂੰ ਲਾਰੇ 'ਚ ਹੀ ਰੱਖਣਾ ਸੀ ਤੇ ਜ਼ਮੀਨ ਆਪਾਂ ਅੱਧੋ ਅੱਧੀ ਕਰ ਲਾਂਗੇ। ਮੈਂ ਚਾਹੁੰਦਾ ਵੀ ਜ਼ਮੀਨ ਵੀ ਮੇਰੇ ਕੋਲੇ ਰਹਿ ਜੇ ਤੇ ਮੇਰਾ ਘਰ ਵੀ ਵਸ ਜੇ।
ਬਿੱਕਰ ਸਿਆਂ, ਤੂੰ ਇਹ ਗੱਲ ਭੁੱਲ ਗਿਆ, ਇੱਥੇ ਬਹੁਤ ਘੱਟ ਲੋਕ ਨੇ ਜਿਹੜੇ ਕਿ ਕਿਸੇ ਦਾ ਦਿਲੋਂ ਕਰਦੇ ਆ। ਇੱਥੇ ਦੁਨੀਆ ਲਾਲਚ ਤੋਂ ਬਿਨਾਂ ਕਦੇ ਕਿਸੇ ਦੀ ਨਹੀਂ। ਕੋਈ ਗੱਲ ਨਹੀਂ, ਤੇਰਾ ਹੱਲ ਮੈਂ ਕਰਵਾਊਂਗਾ, ਤੇਰਾ ਵਿਆਹ ਵੀ ਹੋਊਗਾ, ਤੂੰ ਮੌਜ ਵੀ ਕਰੇਂਗਾ, ਆਪਦਾ ਪਰਿਵਾਰ ਵੀ ਪਾਲੇਂਗਾ। ਜੇਕਰ ਉਹ ਲਾਲਚੀ ਨੇ ਤਾਂ ਤੂੰ ਤਾਂ ਲਾਲਚੀ ਨਹੀਂ। ਤੈਨੂੰ ਤਾਂ ਇੱਕ ਰੋਟੀ ਦੀ ਭੁੱਖ ਕਰਕੇ ਤੂੰ ਉਹਨਾਂ ਨਾਲ ਬੈਠਾ। ਜੇ ਉਹ ਤੈਨੂੰ ਇੱਕ ਰੋਟੀ ਦੀ ਦੇਣ ਦੀ ਖਾਤਰ, ਤੇਰੀ ਉਹ ਜ਼ਮੀਨ ਜਾਇਦਾਦ ਖਾਤਰ ਅੱਜ ਇਹ ਕੁਛ ਕਰ ਰਹੀਆਂ ਨੇ, ਕੱਲ੍ਹ ਨੂੰ ਜਦੋਂ ਤੇਰੇ ਤੇ ਬੁਢੇਪਾ ਆ ਗਿਆ ਨਾ, ਤੈਨੂੰ ਉਦੋਂ ਕਿਸੇ ਨੇ ਰੋਟੀ ਨਹੀਂ ਦੇਣੀ, ਫਿਰ ਤੇਰਾ ਬੁਢੇਪਾ ਰੁਲ ਜੂ। ਆਖਰ ਟਾਈਮ ਬੁਢੇਪਾ ਹੀ ਹੁੰਦਾ ਬੰਦੇ ਦਾ। ਸੜੇ ਬੰਦੇ ਨੂੰ ਬੁਢੇਪਾ ਮਾਰਦਾ, ਹੋਰ ਕੋਈ ਗੱਲ ਨਹੀਂ ਮਾਰਦੀ।
ਇਹੀ ਤਾਂ ਝੋਰਾ ਵੜ ਵੜ ਖਾਂਦਾ ਹੈ ਵੀ ਹੁਣ ਤਾਂ ਮੈਂ ਤੁਰਿਆ ਫਿਰਦਾ ਹੈ, ਜਦੋਂ ਮੈਂ ਮੰਜੇ ਤੇ ਬਹਿ ਗਿਆ ਕਿਹਨੇ ਮੈਨੂੰ ਰੋਟੀ ਫੜਾਉਣੀ ਹੈ?
ਰੋਟੀ ਫੜਾਉਣ ਵਾਲਾ ਤੇਰਾ ਹੱਲ ਬਾਈ ਮੈਂ ਕਰ ਦਿੰਦਾ।
ਅੱਛਾ।
ਤੂੰ ਮੈਨੂੰ ਇਹ ਗੱਲ ਦੱਸ।
ਹਾਂ।
ਤੈਨੂੰ ਇਹ ਤਾਂ ਨਹੀਂ ਹੋਊਗਾ ਵੀ ਮੈਨੂੰ ਕੋਈ ਇਹ ਗੱਲ ਏਦਾਂ ਦੀ ਕਹਿ ਰਿਹਾ, ਇੱਥੇ ਨਾ ਤੇਰਾ ਰਿਸ਼ਤਾ ਹੁੰਦਾ ਪੰਜਾਬ 'ਚ, ਤੈਨੂੰ ਯੂਪੀ ਵਾਲੀ ਲਿਆ ਦਈਏ?
ਅੱਛਾ, ਵੇਖ, ਮੇਰਾ ਤਾਂ ਘਰ ਵਸਣਾ ਚਾਹੀਦਾ ਹੈ, ਚਾਹੇ ਯੂਪੀ ਦੀ ਹੋਵੇ, ਚਾਹੇ ਬਿਹਾਰ ਦੀ ਹੋਵੇ, ਉਹ ਚਾਹੇ ਕੀ ਕਹਿੰਦੇ ਹੁੰਦੇ ਉਹ ਕਲਕੱਤੇ ਵਾਲੀ ਹੋਵੇ।
ਫਿਰ ਤੂੰ ਐਵੇਂ ਕਰ।
ਹਾਂ।
ਤੂੰ ਟ੍ਰੇਨ ਚੜ੍ਹ ਸਟੇਸ਼ਨ ਤੋਂ।
ਹਾਂ।
ਯੂਪੀ ਜਾ, ਯੂਪੀ ਜਾ ਕੇ ਉੱਥੇ ਆਪਣੇ ਮਿੱਤਰ ਰਹਿੰਦੇ ਆ ਮੁੰਡੇ, ਸੱਤੀ ਵਰਗੇ।
ਠੀਕ ਹੈ।
ਉਹਨਾਂ ਨੂੰ ਮੈਂ ਤੈਨੂੰ ਨੰਬਰ ਦੇ ਕੇ ਤੋਰੂੰ, ਉਹਨਾਂ ਨੂੰ ਮੈਂ ਫੋਨ ਕਰੂੰ, ਉਹ ਤੇਰਾ ਵਿਆਹ ਕਰਾ ਕੇ ਉੱਥੋਂ ਤੈਨੂੰ ਪੱਕਾ ਕੰਮ ਕਰਕੇ ਤੇਰਾ ਇੱਥੇ ਭੇਜਣਗੇ। ਮੈਂ ਤੇਰੇ ਨਾਲ ਆ।
ਅੱਛਾ।
ਨਾਲੇ ਤੈਨੂੰ ਕੋਈ ਵੀ ਬੋਲ ਕੇ ਦਿਖਾਵੇ।
ਠੀਕ ਹੈ, ਫਿਰ ਮੈਂ ਜੇ ਘਰੇ ਕਿਵੇਂ ਵੜੂੰਗਾ? ਮੈਨੂੰ ਐਂ ਤਾਂ ਲੱਗਦਾ ਹੈ ਉਧਰ ਤਾਂ ਹੋ ਜੂ ਕੰਮ।
ਨਹੀਂ, ਘਰੇ ਵੜਨ ਨੂੰ ਤੂੰ ਉਹਨਾਂ ਦਾ ਮੁੰਡਾ ਹੈ?
ਹਾਂ।
ਤੂੰ ਉਹਨਾਂ ਦਾ ਦਿਓਰ ਜੇਠ ਆ।
ਇਹ ਤਾਂ ਗੱਲ ਹੈਗੀ ਹੈ, 5 ਕਿੱਲਿਆਂ ਦਾ ਮਾਲਕ ਹਾਂ।
ਬਰਾਬਰ ਦਾ ਮਾਲਕ ਆ ਤੂੰ। ਜੇ ਤੂੰ ਉਹਨਾਂ ਦਾ ਜਵਾਕ ਹੋਵੇਂ, ਤੈਨੂੰ ਘੂਰ ਲੈਣ, ਤੈਨੂੰ ਕੁੱਟ ਲੈਣ, ਪਰ ਤੈਨੂੰ ਇਹ ਗੱਲਾਂ ਤਾਂ ਨਹੀਂ ਉਹ ਕਹਿ ਸਕਦੇ।
ਠੀਕ ਹੈ, ਚੱਲ ਕੋਈ ਨਹੀਂ, ਫਿਰ ਮੇਰੇ ਕੋਲੇ ਕਿਹੜਾ ਕਿਸੇ ਗੱਲ ਦਾ ਘਾਟਾ ਹੈ? 5 ਕਿੱਲਿਆਂ ਦੇ ਵਿੱਚੋਂ 1 ਕਿੱਲਾ ਵਿਕ ਜੂ ਬਾਹਲੇ ਤੋਂ ਬਾਹਲਾ, ਹੋਰ ਕੀ?
ਕੁਛ ਨਹੀਂ ਹੁੰਦਾ, ਤੈਨੂੰ ਨਾ ਕੋਈ ਬੋਲ ਸਕਦਾ। ਤੂੰ ਉੱਥੇ ਜਾ, ਮੈਂ ਉਹਨਾਂ ਨੂੰ ਫੋਨ ਕਰਕੇ ਕਹਿ ਦਿੰਦਾ। ਮੈਨੂੰ ਫੋਨ ਹੁਣ ਹੋਰ ਵੀ ਕਿਸੇ ਦਾ ਆਈ ਜਾਂਦਾ, ਕੰਮ ਵੀ ਬਹੁਤ ਜ਼ਰੂਰੀ ਨੇ ਮੈਨੂੰ।
ਠੀਕ ਹੈ।
ਤੇ ਤੂੰ ਉੱਥੇ ਜਾ, ਤੇਰਾ ਹੱਲ ਹੋਊਗਾ।
ਵਾਹ ਸਤਨਾਮ, ਆ ਤਾਂ ਤੂੰ ਬਹੁਤ ਵਧੀਆ ਕੁਰਬਾਨੀ ਕਰਤੀ, ਨਾਲੇ ਦੋਨਾਂ ਦੀ ਆਕੜ ਭੰਨੀ ਜਾਊ ਤੇ ਨਾਲੇ ਮੇਰਾ ਘਰ ਵਸ ਜਾਊ।
ਮੈਂ ਤੇਰੇ ਨਾਲ ਚੱਲੂੰ।
ਠੀਕ ਹੈ।
ਉਹ ਤੈਨੂੰ ਘਰੇ ਕਿਤਾ ਕੀ ਨਹੀਂ ਵੜਨ ਦਿੰਦੇ।
ਠੀਕ ਹੈ।
ਮੈਂ ਤੈਨੂੰ ਖੁਦ ਘਰੇ ਜਾ ਕੇ ਵਾੜ ਕੇ ਆਊਂਗਾ।
ਬਸ, ਜਦੋਂ ਉਧਰੋਂ ਸਾਡਾ ਕੰਮ ਬਣ ਗਿਆ, ਮੈਂ ਸਿੱਧਾ ਤੇਰੇ ਨਾਲ ਗੱਲ ਕਰੂੰਗਾ ਤੇ ਤੇਰੇ ਕੋਲ ਹੀ ਆਊਂ।
ਹਾਂ।
ਠੀਕ ਹੈ।
ਸਟੇਸ਼ਨ ਤੋਂ ਨੇੜੇ ਹੀ ਆ।
ਹਾਂ।
ਟਿਕਟ ਕਟਾ।
ਠੀਕ ਹੈ।
ਸਿੱਧਾ ਯੂਪੀ ਆ।
ਠੀਕ ਹੈ ਸਤਨਾਮ।
ਹਾਂ, ਮੈਂ ਆਪੇ ਫੋਨ ਕਰ ਦਿੰਦਾ ਉਹਨਾਂ ਨੂੰ।
ਮੇਰੇ ਨਾ ਦਿਮਾਗ ਤੋਂ ਬੋਝ ਲਾਹਤਾ ਤੇ ਮੈਨੂੰ ਵੀ ਲੱਗਦਾ ਹੈ ਵੀ ਇਹ ਮੇਰਾ ਕੰਮ ਬਣ ਜਾਊਗਾ।
ਤੂੰ ਇੱਥੋਂ ਜਾਈਂ ਪਲੀਏ।
ਠੀਕ ਹੈ।
ਪਲੀਏ ਜਾ ਕੇ ਉਤਰ ਜਾਈਂ, ਉੱਥੇ ਸਟੇਸ਼ਨ ਤੇ ਤੈਨੂੰ ਬੰਦਾ ਜ਼ਰੂਰ ਮਿਲੂਗਾ।
ਬਸ ਠੀਕ ਹੈ, ਇਹ ਸਾਰੀ ਹੁਣ ਤੇਰੀ ਜ਼ਿੰਮੇਵਾਰੀ ਹੈ।
ਮੇਰੀ ਜ਼ਿੰਮੇਵਾਰੀ ਆ।
ਚੱਲ ਠੀਕ ਹੈ, ਹਾਂ ਤਾਂ ਤੂੰ ਮੇਰੀ ਦਿਮਾਗ ਤੋਂ ਬੋਝ ਹੀ ਲਾਹਤਾ। ਜਿਹੜਿਆਂ ਰਾਹਾਂ ਦੀ ਮੈਂ ਸਾਰ ਨਾ ਜਾਣਾ, ਉਹਨਾਂ ਰਾਹਾਂ ਤੇ ਮੈਨੂੰ ਤੁਰਨਾ ਪਿਆ, ਉਹਨਾਂ ਰਾਹਾਂ ਤੇ ਮੈਨੂੰ ਤੁਰਨਾ ਪਿਆ, ਤੁਰਨਾ ਪਿਆ। ਊਂ ਤਾਂ ਸਤਨਾਮ ਨੇ ਰਾਏ ਚੰਗੀ ਦਿੱਤੀ, ਨਾਲੇ ਇਹਨਾਂ ਦੀ ਆਕੜ ਭੰਨੀ ਜਾਊ ਤੇ ਨਾਲੇ ਵਿਆਹ ਕਰਾ ਕੇ ਮੁੜਾਂਗੇ, ਪਰ ਔਖਾ ਬਹੁਤ ਹੈ। ਦੇਖ ਲੈ ਕਿਹੜੇ ਵੇਲੇ ਹੋ ਗਏ ਮੈਨੂੰ ਤਿਆਰ ਹੁੰਦੇ ਨੂੰ। ਚੱਲ ਆਹ ਸਟੇਸ਼ਨ ਵੀ ਆ ਗਿਆ ਨੇੜੇ ਹੁਣ, ਚੱਲ ਚੱਲੀਏ ਕਰਾਂ, ਗੱਡੀ ਵੀ ਆਉਣ ਵਾਲੀ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਜਰੂਰ ਦੱਸਣਾ। ਇਹ ਵੀਡੀਓ ਮਨੋਰੰਜਨ ਦੇ ਨਾਲ ਨਾਲ ਇਹਦੇ ਵਿੱਚ ਕਈ ਕੰਮ ਦੀਆਂ ਗੱਲਾਂ ਕਰੀਆਂ ਗਈਆਂ ਨੇ ਜੋ ਸਾਡੇ ਸਮਾਜ ਦੇ ਵਿੱਚ ਚੱਲ ਰਹੀਆਂ ਨੇ। ਜਿਨ੍ਹਾਂ ਨੂੰ ਉਹ ਸਮਝ ਲੱਗੀਆਂ, ਉਹ ਕਮੈਂਟ ਦੇ ਵਿੱਚ ਜਰੂਰ ਦੱਸਿਓ। ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ। ਤੁਹਾਡਾ ਆਪਣਾ ਚੈਨਲ Master khuddi।
Khuddi।